Gurbani ਦਾ ਬੜਾ ਸੋਹਣਾ ਫਰਮਾਨ ਹੈ, ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਜਦੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਦੀਦਾਰ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਬਾਣੀ ਸੁਣਦੇ ਹਾਂ, ਜ਼ਿੰਦਗੀ ਦੀ ਹਰ ਪੱਖੋਂ ਅਗਵਾਈ ਸਾਡੀ Gurbani ਕਰ ਰਹੀ ਹੈ। ਭਾਵੇਂ ਖਾਣਾ ਹੋਵੇ, ਭਾਵੇਂ ਸੋਣਾ ਹੋਵੇ, ਭਾਵੇਂ ਚੱਲਣਾ ਹੋਵੇ, ਇੱਥੋਂ ਤੱਕ ਕਿ ਜ਼ਿੰਦਗੀ ਦੇ ਵਿੱਚ ਵਿਚਰਨਾ ਕਿਵੇਂ ਹੈ, ਕਿਹੜੀ ਵਿੱਦਿਆ ਗ੍ਰਹਿਣ ਕਰਨੀ ਹੈ ਤੇ ਕਿਹੜੀ ਵਿੱਦਿਆ ਦੇ ਰਾਹੀਂ ਸਾਨੂੰ ਕਿਹੜਾ ਮੁਕਾਮ ਮਿਲੇਗਾ। ਜੀ ਹਾਂ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਦੁਨਿਆਵੀ ਪੜ੍ਹਾਈ ਦੇ ਨਾਲ ਨਾਲ ਅਸੀਂ ਗੁਰਮਤਿ ਦੀ ਵਿੱਦਿਆ ਨੂੰ ਕਿਵੇਂ ਅੰਗੀਕਾਰ ਕਰਾਈਏ। ਸਾਡਾ ਬੱਚਾ ਜਿੱਥੇ ਦੁਨਿਆਵੀ ਪੜ੍ਹਾਈ ਦੇ ਇੱਕ ਨਹੀਂ ਅਨੇਕਾਂ ਸਬਜੈਕਟ ਪੜ੍ਹਦਾ ਹੈ, ਉੱਥੇ ਗੁਰਮਤਿ ਦੀ ਫਿਲਾਸਫੀ ਵੀ ਪੜ੍ਹੇ, ਗੁਰਮਤਿ ਨਾਲ ਵੀ ਸਾਂਝ ਪਾਵੇ, ਗੁਰਮਤਿ ਦੀ ਵਿੱਦਿਆ ਨੂੰ ਵੀ ਗ੍ਰਹਿਣ ਕਰੇ। ਜੀ ਹਾਂ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅੱਜ ਇਸੇ ਵਿਸ਼ੇ ਨੂੰ ਲੈ ਕੇ ਤੁਹਾਡੇ ਆਪਣੇ ਖਾਸ ਪ੍ਰੋਗਰਾਮ ਸਾਂਝ ਵਿਚਾਰਾਂ ਦੇ ਰਾਹੀਂ ਪੰਥ ਦੀਆਂ ਬੜੀਆਂ ਪਿਆਰੀਆਂ ਸ਼ਖਸੀਅਤਾਂ ਤੋਂ ਪੰਥਕ ਸਾਡੇ Sikh ਚਿੰਤਕ, ਸਾਡੇ ਵਿਦਵਾਨ, ਸਾਡੇ ਅਤੀ ਸਤਿਕਾਰਯੋਗ ਸਭ ਤੋਂ ਪਹਿਲੇ ਨੇ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੋਂ ਸਰਦਾਰ ਮਨਜੀਤ ਸਿੰਘ ਜੀ ਅਤੇ ਦੂਸਰੇ ਸਾਡੇ Sikh ਵਿਦਵਾਨ ਨੇ ਚੰਡੀਗੜ੍ਹ ਦੀ ਧਰਤੀ ਤੋਂ ਸੀਏ ਗੁਰਦੀਪ ਸਿੰਘ ਜੀ। ਤੁਹਾਡਾ ਸਵਾਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੀਪ ਸਿੰਘ, ਸਭ ਤੋਂ ਪਹਿਲਾਂ ਤੁਹਾਡੇ ਵੱਲ ਮੈਂ ਆਵਾਂਗਾ। ਤੁਸੀਂ ਉਸ ਸਥਾਨ ਤੇ ਰਹਿੰਦੇ ਹੋ, ਉੱਥੇ ਕਿਰਤ ਕਰਦੇ ਹੋ। ਕਿਹਾ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਜੇਕਰ ਐਜੂਕੇਸ਼ਨ ਦੇ ਹੱਬ ਨੂੰ ਮੰਨਿਆ ਜਾਂਦਾ ਹੈ ਜਾਂ ਇੱਕ ਉੱਚ ਮਿਆਰੀ ਕਦਰ ਕੀਮਤਾਂ ਵਾਸਤੇ ਵਿੱਦਿਆ ਦੀ ਮਾਪਦੰਡਤਾ ਹੁੰਦੀ ਹੈ ਤੇ ਚੰਡੀਗੜ੍ਹ ਦਾ ਨਾਮ ਸਭ ਤੋਂ ਉੱਪਰ ਆਉਂਦਾ ਹੈ। ਜਿੱਥੇ ਦੁਨਿਆਵੀ ਪੜ੍ਹਾਈ ਕਰਾਈ ਜਾਂਦੀ ਹੈ, ਵਧੀਆ ਟੈਕਨੋਲੋਜੀ ਆ ਚੁੱਕੀ, ਬੱਚਿਆਂ ਨੂੰ ਕਿਤੇ ਕੋਈ ਪੱਖ ਰਹਿ ਨਾ ਜਾਵੇ, ਬੱਚਾ ਹਾਨੀ ਬਣ ਸਕੇ ਅੱਜ ਦੇ ਸਮੇਂ ਦਾ। ਦੁਨਿਆਵੀ ਪੜ੍ਹਾਈ ਦੇ ਨਾਲ ਨਾਲ ਗੁਰਮਤਿ ਵਿੱਦਿਆ ਦੀ ਜਾਂਚ ਕਿਵੇਂ ਬੱਚੇ ਦੇ ਹਿਰਦੇ 'ਚ ਪ੍ਰਵੇਸ਼ ਕਰੇ?
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ ਜੀ, ਜੋ ਜਿਹੜਾ ਤੁਹਾਡਾ ਟੌਪਿਕ ਹੈ ਨਾ, ਬਹੁਤ ਹੀ ਅੱਛਾ ਇੰਟਰਸਟਿੰਗ ਟੌਪਿਕ ਹੈ ਤੇ ਇਸ ਦੇ ਬਾਰੇ ਮੈਂ ਐਂਡ ਦੀ ਗੱਲ ਕਹਿਣ ਤੋਂ ਪਹਿਲਾਂ ਸ਼ੁਰੂ 'ਚ ਇੱਕ ਗੱਲ ਕਹਿਣਾ ਚਾਹਾਂਗਾ ਕਿ ਦੋਨਾਂ ਵਿੱਦਿਆ ਧਾਰਕ, ਜਿਹੜਾ ਆਪਾਂ ਕਰੇ ਗੁਰਮਤਿ ਗਿਆਨ ਤੇ ਜਿਹੜਾ ਸ਼ੈਕਸ਼ਿਕ ਗਿਆਨ ਹੈਗਾ, ਜਿਹੜਾ ਆਪਾਂ ਇੰਗਲਿਸ਼ 'ਚ ਕਹੀਏ ਤਾਂ ਅਕੈਡਮਿਕ ਐਜੂਕੇਸ਼ਨ ਜਿਹਨੂੰ ਆਪਾਂ ਕਹਿੰਦੇ ਹਾਂ, ਇਹਨਾਂ ਦੋਨਾਂ 'ਚ ਪਹਿਲੇ ਥੋੜ੍ਹਾ ਜਿਹਾ ਫਰਕ ਸਮਝ ਲਈਏ ਕੀ ਹੈਗਾ।
ਬਿਲਕੁਲ,
ਜਿਹੜੀ ਮੈਂ ਦੁਨਿਆਵੀ ਐਜੂਕੇਸ਼ਨ ਦੀ ਗੱਲ ਕਰਦਾ ਤੇ ਦੁਨਿਆਵੀ ਐਜੂਕੇਸ਼ਨ ਤੁਹਾਨੂੰ ਪ੍ਰਿਪੇਅਰ ਕਰਦੀ ਹੈ ਆਪਣੀ ਜੀਵਿਕਾ ਲਈ, ਤੁਸੀਂ ਆਪਣਾ ਸਾਧਨ ਆਪਣੇ
ਪੈਰਾਂ ਤੇ ਕਿਵੇਂ ਖੜਾ ਹੋਣਾ
ਪੈਰਾਂ 'ਤੇ ਕਿਤੇ ਖੜਾ ਉਸ ਤਰ੍ਹਾਂ ਚਲਾਦੀ। ਉਹ ਤੁਹਾਡੀ ਜਿਹੜਾ ਪਹਿਲਾ ਉਸਦਾ ਹੁੰਦਾ ਹੈ ਕਿ ਉਹ ਵਿਸ਼ੇ ਦੇ ਉੱਪਰ ਪੜ੍ਹਾਇਆ ਜਾਂਦਾ ਕਿ ਤੁਸੀਂ ਮੈਥਸ ਪੜ੍ਹਨਾ ਹੈ, ਇੰਗਲਿਸ਼ ਪੜ੍ਹਨੀ ਹੈ, ਹਿਸਟਰੀ ਪੜ੍ਹਨੀ ਹੈ, ਐਜੂਕੇਸ਼ਨ ਦੇ ਰਿਲੇਟਡ ਹੋ ਗਿਆ, ਕਰਿਕੂਲਮ ਜਿਸ ਨੂੰ ਆਪਾਂ ਇੰਗਲਿਸ਼ 'ਚ ਕਹਿੰਦੇ ਹਾਂ।
ਜੀ, ਜੀ।
ਇੱਕ ਇਹਦੇ 'ਚ ਉਸ ਤੋਂ ਬਾਅਦ ਤੁਸੀਂ ਆਪਣਾ ਇਹਦੇ 'ਚ ਪ੍ਰੋਫੈਸ਼ਨਲ ਡਿਵੈਲਪਮੈਂਟ ਹੁੰਦੀ ਹੈ, ਤੁਸੀਂ ਆਪਣਾ ਉਹ ਸਟੱਡੀ ਕੀਤੀ ਤਾਂ ਤੁਸੀਂ ਡਾਕਟਰ ਬਣੇ, ਇੰਜੀਨੀਅਰ ਬਣੇ, ਸੀ ਏ ਬਣੇ। ਇਸ ਤੋਂ ਬਾਅਦ ਜੇ ਆਪਾਂ ਫਾਈਨਲ 'ਚ ਚਲੀਏ ਤਾਂ ਇੱਕ ਬੜੀ ਇੱਕ ਨਾ ਇਹ ਸੈਕੂਲਰ ਜੀ ਇੱਕ ਧਰਮ ਨਿਰਪੇਖ ਹੁੰਦੀ ਹੈ ਜਿਹੜੀ ਐਜੂਕੇਸ਼ਨ ਹੁੰਦੀ ਹੈ, ਜਿਹੜੀ ਆਪਾਂ ਸਕੂਲਾਂ 'ਚ ਲੈਂਦੇ ਹਾਂ। ਇਹਦੇ 'ਚ ਧਰਮ ਦੇ ਉੱਪਰ ਜ਼ਿਆਦਾ ਸਿੱਖਿਆ ਦਿੱਤੀ ਜਾਂਦੀ। ਇਸ ਦੇ ਉੱਪਰ ਚਾਹੇ ਹਿੰਦੂ ਬੱਚਾ ਜਾ ਰਿਹਾ ਹੈ, ਚਾਹੇ Sikh ਬੱਚਾ ਜਾ ਰਿਹਾ ਹੈ, ਚਾਹੇ ਮੁਸਲਿਮ ਬੱਚਾ ਜਾ ਰਿਹਾ ਹੈ, ਉਸ ਨੂੰ ਪਾਰਟਿਕੂਲਰ ਸਬਜੈਕਟ ਦੇ ਹਿਸਾਬ ਨਾਲ ਐਜੂਕੇਸ਼ਨ ਦਿੱਤੀ ਜਾਂਦੀ।
ਸੋਸ਼ਲ ਜਿਹਨੂੰ ਕਹਿ ਸਕਦੇ ਹਾਂ, ਸੋਸ਼ਲ ਰਿਲੀਜਨ।
ਸੋਸ਼ਲ ਸੋਸ਼ਲ ਵੀ ਜਾਂ ਉਸ ਨੂੰ ਪਾਰਟਿਕੂਲਰਲੀ ਉਸ ਦੇ ਜੀਵਿਕਾ ਨੂੰ ਚਲਾਉਣ ਲਈ ਜਾਂ ਉਸ ਨੂੰ ਸਮਾਜ 'ਚ ਖੜ੍ਹੇ ਹੋਣ ਲਈ ਜਾਂ ਉਸ ਨੂੰ ਆਪਣੇ ਨੌਲੇਜ ਨੂੰ ਜ਼ਿਆਦਾ ਵਧਾਉਣ ਲਈ, ਇੰਟਰੈਕਸ਼ਨ ਕਰਨ ਲਈ, ਆਊਟਰ ਫਿਜ਼ੀਕਲ ਡਿਵੈਲਪਮੈਂਟ ਲਈ ਕਹਿ ਲਓ ਕਿ ਉਹ ਜ਼ਰੂਰੀ ਹੁੰਦੀ ਹੈ।
ਬਹੁਤ ਖੂਬ, ਬਿਲਕੁਲ।
ਇਸ ਦਾ ਦਾਇਰਾ ਜਿਹੜਾ ਹੈਗਾ ਇਹ ਹੈਗਾ, ਲੇਕਿਨ ਜਿਹੜਾ ਆਪਾਂ Gurbani ਦੇ ਹਿਸਾਬ ਨਾਲ ਚੱਲੀਏ ਤੇ ਕਿਰਤ ਕਰਨ ਲਈ ਇਹ ਚੀਜ਼ ਜ਼ਰੂਰੀ ਵੀ ਹੈਗੀ। ਲੇਕਿਨ ਹੁਣ ਆਪਾਂ ਅਧਿਆਤਮਿਕ ਜਾਂ ਸਪਿਰਚੁਅਲ ਜਾਂ ਗੁਰਮਤਿ ਦੇ ਹਿਸਾਬ ਨਾਲ ਚੱਲੀਏ ਤੇ ਗੁਰਮਤਿ ਫਿਲਾਸਫੀ ਕੀ ਕਹਿੰਦੀ ਹੈ, ਉਹ ਇਸ ਤੋਂ ਥੋੜ੍ਹਾ ਜਿਹਾ ਉੱਪਰ ਚਲੀ ਜਾਂਦੀ ਹੈਗੀ। ਉੱਪਰ ਚਲੀ ਜਾਂਦੀ ਹੈ ਕਿ ਉਹ ਕਹਿੰਦੇ ਕਿ ਤੁਸੀਂ ਆਪਣੇ ਮਨ ਦੀ ਸਾਧਨਾ ਕਰਨੀ ਹੈ, ਮਨ ਨੂੰ ਤੁਸੀਂ ਪਰਮਾਤਮਾ ਨਾਲ ਜੋੜਨਾ ਹੈ, ਤੁਸੀਂ ਆਪਣੀ ਅੰਦਰਲੀ ਜਿਹੜੀ ਸੋਚ ਹੈ ਉਸ ਨੂੰ ਵਧਾਉਣਾ, ਤੁਸੀਂ ਆਪਣਾ ਅੰਦਰਲਾ ਕਰੈਕਟਰ ਇੰਪਰੂਵ ਕਰਨਾ ਤਾਂ ਕਿ ਤੁਸੀਂ ਐਜੂਕੇਸ਼ਨ ਦੇ ਨਾਲ ਨਾਲ ਆਪਣੀ ਸਪਿਰਚੁਅਲ ਮਨ ਦੀ ਸ਼ਾਂਤੀ ਨੂੰ ਤੁਸੀਂ ਅੱਗੇ ਲੈ ਕੇ ਚੱਲ ਸਕੋ।
ਜੀ ਜੀ
ਇਸ ਤੋਂ ਬਾਅਦ ਮੈਂ ਇਸ ਚੀਜ਼ ਦੇ ਉੱਪਰ ਇਹ ਵੀ ਕਹਾਂਗਾ ਕਿ ਜਿਹੜਾ ਆਪਣੀ ਧਾਰਮਿਕ ਵਿੱਦਿਆ ਹੈ ਉਹ ਕਮਿਊਨਲ ਰਿਲੇਟਡ ਹੋ ਗਈ। ਜੇ ਆਪਾਂ ਗੁਰਮਤਿ ਦੇ ਹਿਸਾਬ ਨਾਲ ਚੱਲੀਏ ਤੇ ਆਪਣਾ ਪ੍ਰਿੰਸੀਪਲ ਜਿਹੜਾ ਹੈਗਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਾਂ ਮੰਨਦੇ ਹਾਂ।
ਬਿਲਕੁਲ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਸਿਧਾਂਤ ਨੇ ਉਹਨਾਂ ਨੂੰ ਆਪਾਂ ਲੈ ਕੇ ਚੱਲੀਏ ਤੇ ਬੱਚਿਆਂ ਨੂੰ ਉਸ ਪਾਸੇ ਲੈ ਕੇ ਚੱਲੀਏ। ਅੱਜ ਦੀ ਡੇਟ 'ਚ ਕਿਉਂਕਿ ਅੱਜ ਦਾ ਯੁੱਗ ਹੈ, ਬੱਚੇ ਪੜ੍ਹਾਈ ਵੀ ਕਰ ਰਹੇ ਨੇ, ਅਰਬਨ ਏਰੀਆ 'ਚ ਹੈਗੇ ਚਾਹੇ ਰੂਰਲ ਏਰੀਆ 'ਚ ਹੈਗੇ, ਸੁਵਿਧਾਵਾਂ ਇੰਨੀਆਂ ਨੇ, ਟੈਕਨੋਲੋਜੀ ਇੰਨੀ ਹੈਗੀ ਕਿ ਬੱਚਿਆਂ ਦੇ ਵੀ ਤਰਕ ਬੜੇ ਹੁੰਦੇ ਨੇ। ਬੱਚਿਆਂ ਦੇ ਤਰਕ ਹੁੰਦੇ ਨੇ ਤਾਂ ਉਸ ਨੂੰ ਜਵਾਬ ਉਹੀ ਦੇ ਸਕਦਾ ਹੈ ਜਿਹੜਾ ਆਪ ਕੋਈ ਸੂਝਵਾਨ ਹੋਏ।
ਆ ਪਹਿਲੇ ਜੁੜਾ
ਕਿਉਂਕਿ ਬੱਚਾ ਕੀ ਹੈਗਾ, ਬੱਚਾ ਦੇਖੋ ਕੋਈ ਵੀ ਚੀਜ਼ ਅਸੀਂ ਸ਼ੁਰੂ ਕਰਦੇ ਹਾਂ, ਚਾਹੇ ਮੈਂ ਕਿਸ ਤੇ ਵੀ ਗੱਲ ਕਰਾਂ ਜਾਂ ਆਪਣੀ ਗੱਲ ਕਰਾਂ, ਤੇ ਬੱਚਾ ਜਦੋਂ ਪੈਦਾ ਹੁੰਦਾ ਨਾ ਉਹ ਬੜਾ ਨਾ ਸਮਝ ਹੁੰਦਾ, ਜਿਹੜਾ ਕਿ ਜਿਹੜਾ ਕਿ ਕੋਰੀ ਸਟੇਟ ਜਿਹੜੇ ਆਪਾਂ ਤਮੋ ਗੁਣ ਚ ਹੁੰਦਾ ਕਿ ਜਿਸ ਨੂੰ ਕਿ ਨਾ ਉਹਦਾ ਕੋਈ ਧਰਮ ਹੈ, ਨਾ ਉਹਦੇ ਕੋਲ ਕੋਈ ਸਮਾਜਿਕ ਵਿੱਦਿਆ ਹੈਗੀ, ਨਾ ਹੀ ਉਹਦੇ ਕੋਲ ਕੋਈ ਦੂਸਰਾ ਗਿਆਨ ਹੈ।
ਵੀ ਉਹਨੂੰ ਕਹਿ ਸਕਦੇ ਵੀ ਕੋਰੀ ਸਲੇਟ ਕਹਿ ਸਕਦੇ ਆ ਉਹਨੂੰ ਜੀ,
ਤੇ ਸਭ ਤੋਂ ਪਹਿਲਾਂ ਦੇਖੋ ਐਜੂਕੇਸ਼ਨ ਤੇ ਉਸਨੇ ਲੈਣੀ ਹੈ ਇੱਕ ਉਮਰ ਤੋਂ ਬਾਅਦ, ਜਿਹੜੇ ਕਿ ਜਦੋਂ ਅਡਲਟ ਹੋਣਾ ਜਾਂ ਪ੍ਰਾਇਮਰੀ ਜਾਂ ਥੋੜ੍ਹਾ ਜਿਹਾ ਉਸਨੂੰ ਗਿਆਨ ਆਉਣਾ, ਉਸ ਤੋਂ ਪਹਿਲੇ ਜਿਹੜਾ ਉਸਦੇ ਅੰਦਰ ਜਿਹੜੀ ਚੀਜ਼ ਪਾਣੀ ਹੈ ਉਸਨੂੰ ਕਿਹੜੀ ਟਕਸਾਲ ਉਸਦੇ ਮਨ ਨੂੰ ਘਾੜਨਾ ਕਿਹੜੀ ਦੇਣੀ ਆ, ਉਹ ਆਪਣੇ ਘਰੋਂ ਹੀ ਅਸੀਂ ਦੇਣੀ ਆ, ਉਹ ਮਾਤਾ ਪਿਤਾ ਦੇਣਗੇ।
ਉਹ ਆਪਣੇ ਮਾਤਾ ਪਿਤਾ ਰਾਹੀਂ
ਕਿਉਂਕਿ ਪਹਿਲੀ ਟਕਸਾਲ ਜਿਹੜੀ ਹੈਗੀ, ਪਹਿਲੀ ਸੋਚ ਜਿਹੜੀ ਹੈਗੀ, ਪਹਿਲਾ ਜਿਹੜਾ ਗਿਆਨ ਹੈਗਾ ਉਹ ਮਾਤਾ ਪਿਤਾ ਨੇ ਦੇਣਾ।
ਉਹ ਮਾਤਾ ਪਿਤਾ ਦਾ
ਉਸ ਤੋਂ ਬਾਅਦ ਜਿਹੜਾ ਉਸਦਾ ਸਕੂਲੀ ਵਿੱਦਿਆ ਚਲੀ ਗਈ। ਹੁਣ ਜੇ ਆਪਾਂ ਪਹਿਲਾ ਸਟੈਪ ਤਾਂ ਸਾਡਾ ਇਹ ਹੁੰਦਾ ਕਿ ਅਸੀਂ ਆਪਣੇ ਘਰ 'ਚ ਬੈਠ ਕੇ ਉਸ ਟਕਸਾਲ 'ਚ ਉਸਦੇ ਮਨ ਨੂੰ ਉਹਦੇ ਨਾਲ ਜੋੜੀਏ। ਉਸ ਤੋਂ ਬਾਅਦ ਜਿਹੜਾ ਸੈਕਿੰਡ ਉਹਦਾ ਸਟੈਪ ਆਏਗਾ, ਉਹ ਸਕੂਲ 'ਚ ਜਾ ਕੇ ਸਕੂਲ 'ਚ ਵਿੱਦਿਆ ਲਏਗਾ।
ਸਕੂਲ ਵਿਦਿਆ।
ਹੁਣ
ਬਿਲਕੁਲ ਤੁਹਾਡੀ ਗੱਲ ਸਹੀ ਹੈ ਗੁਰਦੀਪ ਸਿੰਘ, ਤੁਹਾਨੂੰ ਥੋੜ੍ਹੇ ਤੇ ਰੁਕਣਾ ਚਾਹਾਂਗਾ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅਕਸਰ ਅਸੀਂ ਆਪਣੇ ਬਜ਼ੁਰਗਾਂ ਤੋਂ ਇਹ ਵੀ ਸੁਣਦੇ ਆ ਕਿ ਸਭ ਤੋਂ ਪਹਿਲੀ ਜਿਹੜੀ ਮਾਂ ਹੁੰਦੀ ਹੈ ਉਹ ਟੀਚਰ ਹੁੰਦੀ ਬੱਚੇ ਦੀ। ਮਨਜੀਤ ਸਿੰਘ, ਤੁਸੀਂ ਤਾਂ ਲੰਬੇ ਸਮੇਂ ਤੋਂ ਅਧਿਆਤਮਿਕ ਵਿੱਦਿਆ ਦੇ ਨਾਲ ਜੁੜੇ ਪਏ ਹੋ, ਬੜੀਆਂ ਥਾਵਾਂ ਤੇ ਤੁਸੀਂ ਬੱਚਿਆਂ ਦੇ ਵਿੱਚ ਜਾ ਕੇ ਲੈਕਚਰ ਵੀ ਕਰਦੇ ਹੋ। ਤੁਸੀਂ ਇਸ ਨਜ਼ਰੀਏ ਨੂੰ ਕਿਵੇਂ ਵੇਖਦੇ ਹੋ ਅੱਜ ਦੇ ਯੁੱਗ ਦੇ ਵਿੱਚ ਜਿੱਥੇ ਆਧੁਨਿਕ ਵਿੱਦਿਆ ਦਾ ਬਹੁਤ ਬੜਾ ਵੱਡਾ ਸਥਾਨ ਹੈ, ਕਿਉਂਕਿ ਇਹ ਵੀ ਕਿਹਾ ਜਾਂਦਾ ਕਿ ਵਿੱਦਿਆ ਮਨੁੱਖ ਦਾ ਤੀਸਰਾ ਨੇਤਰ ਹੈ।
ਵਿੱਦਿਆ ਤੋਂ ਬਿਨਾਂ ਮਨੁੱਖ ਦੇਖ ਨਹੀਂ ਸਕਦਾ ਸੰਸਾਰ ਦੇ ਵਿੱਚ। ਠੀਕ ਹੈ, ਅਕੈਡਮਿਕ ਤੌਰ ਤੇ ਗੁਰਦੀਪ ਸਿੰਘ ਨੇ ਬੜਾ ਸੋਹਣਾ ਆਖਿਆ ਕਿ ਸਾਡੀ ਜਿਹੜੀ ਸੋਚ ਹੈ ਇਹ ਸਾਨੂੰ ਧਰਮ ਵਿੱਦਿਆ ਨੇ ਹੀ ਦੇਣੀ ਹੈ, ਪਰੰਤੂ ਜਿਹੜੀ ਕਿਰਤ ਵਾਸਤੇ ਸਾਨੂੰ ਅਕੈਡਮਿਕ ਵਿੱਦਿਆ ਚਾਹੀਦੀ ਹੈ। ਅੱਜ ਦੇ ਯੁੱਗ ਵਿੱਚ ਹਰ ਸੰਸਾਰ ਤਰੱਕੀ ਕਰ ਰਿਹਾ, ਹਰ ਬਸ਼ਿੰਦਾ ਤਰੱਕੀ ਕਰ ਰਿਹਾ, ਉੱਥੇ ਤੁਸੀਂ ਕਿਵੇਂ ਵੇਖਦੇ ਹੋ ਗੁਰਮਤਿ ਵਿੱਦਿਆ ਦੀ ਕਿਵੇਂ ਸਾਂਝ ਬਣੇਗੀ ਅਕੈਡਮਿਕ ਵਿੱਦਿਆ ਦੇ ਨਾਲ ਨਾਲ?
ਹਾਂਜੀ, ਜਿਸ ਤਰ੍ਹਾਂ ਬਹੁਤ ਵਾਰ ਸੁਣਿਆ, ਕਈ ਵਾਰ ਕਿਸੇ ਨੇ ਪੁੱਛਿਆ ਕਿ ਬੱਚੇ ਨੂੰ ਕਿਸ ਉਮਰ ਤੋਂ ਪੜ੍ਹਾਉਣਾ ਸ਼ੁਰੂ ਕਰਨਾ ਚਾਹੀਦਾ, ਤਾਂ ਉਹਨਾਂ ਆਖਿਆ ਕਿ ਬੱਚੇ ਦੇ ਜਨਮ ਤੋਂ ਵੀਹ ਸਾਲ ਪਹਿਲਾਂ ਉਸ ਦੀ ਵਿੱਦਿਆ ਜਿਹੜੀ ਹੈਗੀ ਉਹ ਉਹਦਾ ਇੰਤਜ਼ਾਮ ਕਰਨਾ ਚਾਹੀਦਾ, ਵਿੱਦਿਆ ਸ਼ੁਰੂ ਕਰਨੀ ਚਾਹੀਦੀ। ਵੀਹ ਸਾਲ ਪਹਿਲਾਂ ਕਿੱਦਾਂ ਹੋ ਸਕਦੀ ਹੈ ਕਿ ਜਿਹੜੀ ਬੱਚੇ ਦੀ ਮਾਂ ਹੈ, ਜਦੋਂ ਉਹਦਾ ਜਨਮ ਹੁੰਦਾ ਤਕਰੀਬਨ ਵੀਹ ਸਾਲ ਤੋਂ ਬਾਅਦ ਅਸੀਂ ਉਹਦਾ ਆਨੰਦ ਕਾਰਜ ਕਰਦੇ ਹਾਂ, ਅਤੇ ਜਦੋਂ ਲੜਕੀ ਘਰ ਵਿੱਚ ਜਨਮ ਲੈਂਦੀ ਹੈ ਅਤੇ ਉਹਨੂੰ ਗੁਰਮਤਿ ਦੀ ਵਿੱਦਿਆ ਦਿੱਤੀ ਜਾਵੇ, ਦਿੱਤੀ ਜਾਂਦੀ ਹੈ, ਅਤੇ ਉਸ ਤੋਂ ਬਾਅਦ ਉਹ ਜਦੋਂ ਪਰਪੱਕ ਹੋਵੇਗੀ ਗੁਰਮਤਿ ਦੀ ਵਿੱਦਿਆ ਦੇ ਵਿੱਚ, ਅਤੇ ਆਉਣ ਵਾਲੇ ਸਮੇਂ ਵਿੱਚ ਉਹ ਜਿਹੜੇ ਉਹਦੇ ਬੱਚੇ ਹੋਣਗੇ ਉਹਨਾਂ ਨੂੰ ਬਹੁਤੀ ਮਿਹਨਤ ਨਹੀਂ ਕਰਨੀ ਪਏਗੀ।
ਕਿਆ ਬਾਤ ਹੈ, ਬਹੁਤ ਖੂਬ।
ਉਹ ਮਾਂ ਦੀ ਗੋਦ ਜਿਹੜੀ ਹੈ ਉਹ ਬੱਚੇ ਦੀ ਸਭ ਤੋਂ ਵੱਡੀ ਯੂਨੀਵਰਸਿਟੀ ਹੈ।
ਬਿਲਕੁਲ।
ਔਰ ਜਿਹੜੀ ਧਾਰਮਿਕ ਖੇਤਰ ਦੀ ਆਪਾਂ ਗੱਲ ਕਰਦੇ, ਧਾਰਮਿਕ ਖੇਤਰ ਦੇ ਵਿੱਚ ਤੇ ਇਹਦੇ ਵਿੱਚ ਗੁਰਮਤਿ ਜਦੋਂ ਅਸੀਂ ਤਾਂ ਸਾਡੇ ਕੋਲ ਤਿੰਨ ਪੱਖ ਹੈਗੇ, ਇੱਕ Gurbani ਹੈ ਤੇ ਦੂਸਰੀ ਰਹਿਤ ਮਰਿਆਦਾ ਹੈ, ਤੀਸਰਾ ਇਤਿਹਾਸ ਹੈ। ਅਸੀਂ ਤਿੰਨਾਂ ਦੇ ਵਿੱਚੋਂ ਦੇਖਣ ਦੀ ਕੋਸ਼ਿਸ਼ ਕਰਾਂਗੇ ਕਿ ਸਾਨੂੰ ਜਿਹੜਾ ਪੁਰਾਤਨਤਾ ਹੈ ਤੇ ਪਿਛਲੇ ਸਮੇਂ ਤੋਂ ਆਪਾਂ ਉਹਦਾ ਵਿਚਾਰ ਜਿਹੜੀ ਹੈਗੀ ਹੈ ਪਿਛਲੇ ਸਮੇਂ ਤੋਂ ਲਵਾਂਗੇ ਕਿ ਇਹ ਪਹਿਲਾਂ ਕਿਸ ਤਰ੍ਹਾਂ ਵਿੱਦਿਆ ਦਿੱਤੀ ਜਾਂਦੀ ਸੀ ਜਾਂ ਹੁਣ ਸਾਨੂੰ ਜਿਹੜਾ ਆਧੁਨਿਕ ਸਮਾਂ ਹੈ ਇਹਦੇ ਵਿੱਚ ਕਿਸ ਤਰ੍ਹਾਂ ਪੜ੍ਹਾਉਣਾ ਚਾਹੀਦਾ ਉਹਦੇ ਵਿੱਚ ਜੇ ਆਪਾਂ Gurbani ਦੇ ਪੱਖ ਨੂੰ ਦੇਖੀਏ, ਸੋ ਗੁਰੂ ਨਾਨਕ ਸਾਹਿਬ ਜਿਹੜੇ ਨੇ ਤੇ ਉਹਨਾਂ ਦੀ ਬਚਪਨ ਦੀ ਵਿੱਦਿਆ ਜਿਹੜੀ ਹੈਗੀ ਆ, ਉਸ ਤੋਂ ਬਾਅਦ ਉਹਨਾਂ ਨੇ ਇਹ ਜਿਹੜਾ ਹੈਗਾ ਦੁਨੀਆ ਦੇ ਵਿੱਚ ਜੋ ਉਹਨਾਂ ਨੇ ਸੋਚਿਆ ਦਿੱਤਾ, ਤੇ ਉਸ ਨੂੰ ਅੱਗੇ ਪਹੁੰਚਾਉਣ ਵਾਸਤੇ ਜਿੱਥੇ ਉਹਨਾਂ ਨੇ ਪਹਿਲੇ ਮਹਾਂਪੁਰਸ਼ ਨੂੰ ਜਿਨ੍ਹਾਂ ਨੂੰ ਥਾਪਿਆ ਹੈ ਗੁਰੂ ਅੰਗਦ ਸਾਹਿਬ ਨੂੰ, ਉਹਨਾਂ ਨੇ ਇਸ ਗੱਲ ਤੇ ਬਹੁਤ ਜ਼ਿਆਦਾ ਉਹਨਾਂ ਨੇ ਪਹਿਰਾ ਦਿੱਤਾ ਕਿ ਬੱਚਿਆਂ ਨੂੰ ਜਿਹੜੀ ਗੁਰਮਤਿ ਦੀ ਵਿੱਦਿਆ ਹੈ ਉਹ ਬਕਾਇਦਾ ਇਹਦੀ ਕਲਾਸ ਲਾਉਂਦੇ ਸੀ,
ਜੀ। ਸੱਚ ਦਾ ਪੈਗਾਮ ਦਿੱਤਾ ਗੁਰਮੁਖੀ ਅੱਖਰਾਂ ਨੂੰ,
ਗੁਰਮੁਖੀ ਅੱਖਰ ਉਹਨਾਂ ਤੋਂ, ਤੇ ਗੁਰਮਤਿ ਦੀ ਉਹ ਬਕਾਇਦਾ ਕਲਾਸ ਲਾਉਂਦੇ ਸੀ, ਬੱਚਿਆਂ ਨੂੰ ਗੁਰਮਤਿ ਪੜ੍ਹਾਉਂਦੇ ਸੀ ਰੋਜ਼ ਬੈਠ ਕੇ, ਤੇ ਫੱਟੀ ਲਿਖਾਉਂਦੇ ਸੀ, ਤੇ ਨਾਲ ਸਰੀਰਕ ਤੰਦਰੁਸਤੀ ਜਿਹੜੀ ਹੈ ਉਹਦੇ ਵਾਸਤੇ ਵੀ ਉਹ ਉਹ ਵੀ ਉਹਨਾਂ ਨੇ ਕੀਤਾ।
ਬਿਲਕੁਲ। ਉਹਦੇ ਵਾਸਤੇ ਮੱਲ ਅਖਾੜਾ ਦਾ ਨਿਰਮਾਣ ਵੀ ਗੁਰੂ ਅੰਗਦ ਸਾਹਿਬ ਵੱਲੋਂ ਕੀਤਾ ਗਿਆ।
ਤੇ ਨਾਲ ਨਾਲ ਗੁਰੂ ਸਾਹਿਬਾਂ ਨੇ ਇਹ ਵਿੱਦਿਆ ਜਿੱਥੇ ਦਿੱਤੀ ਹੈ ਉਹਨਾਂ ਨੇ ਬਾਣੀ ਦੇ ਵਿੱਚ ਵੀ ਇਸ ਦਾ ਜ਼ਿਕਰ ਕੀਤਾ। ਜਿਸ ਤਰ੍ਹਾਂ ਹੁਣ ਅਸੀਂ ਬਾਬਾ ਕਬੀਰ ਸਾਹਿਬ ਜੀ ਦੇ ਅਗਰ ਉਹਨਾਂ ਦੇ ਬਚਨਾਂ ਵੱਲ ਜਾਂਦੇ ਹਾਂ ਉਹਨਾਂ ਨੇ ਇਹ ਗੱਲ ਸਪਸ਼ਟ ਤੌਰ ਤੇ ਸਾਡੇ ਨਾਲ ਕੀਤੀ ਹੈ, ਮਨ ਸਮਝਾਵਨ ਕਾਰਨੇ ਕਛੂਅਕ ਪੜੀਐ ਗਿਆਨ।
ਬਿਲਕੁਲ।
ਕਿਉਂਕਿ ਜਿਹੜਾ ਮਨ ਹੈਗਾ ਉਹ ਅਸੀਂ ਦੁਨਿਆਵੀ ਤੌਰ ਤੇ ਤਾਂ ਅਸੀਂ ਮਾਇਕ ਤੌਰ ਤੇ ਕਰਨਾ, ਜੋ ਵੀ ਅਸੀਂ ਪੜ੍ਹਾਈ ਕਰਦੇ ਹਾਂ, ਜੋ ਸਕੂਲ ਦੇ ਵਿੱਚ ਪੜ੍ਹਾਇਆ ਜਾਂਦਾ, ਭਾਵੇਂ ਅਸੀਂ ਸਾਇੰਸ ਪੜ੍ਹਦੇ ਹਾਂ, ਹਿਸਟਰੀ ਪੜ੍ਹਦੇ ਹਾਂ, ਜੋ ਵੀ ਅਸੀਂ ਕਰਦੇ ਹਾਂ, ਉਹਦੇ ਵਿੱਚ ਇਹੀ ਹੁੰਦਾ ਕਿ ਇਹ ਪੜ੍ਹ ਕੇ ਡਿਗਰੀ ਹਾਸਲ ਕਰਨੀ ਤੇ ਉਸ ਤੋਂ ਬਾਅਦ ਆਪਣੀ ਨੌਕਰੀ ਹਾਸਲ।
ਬਿਲਕੁਲ।
ਜਿਹੜੀ ਧਾਰਮਿਕ ਵਿੱਦਿਆ ਹੈ, ਧਾਰਮਿਕ ਲੋਕਾਂ ਨੇ ਇਹਦੇ ਤੇ ਬਹੁਤ ਜ਼ਿਆਦਾ ਜ਼ੋਰ ਦਿੱਤਾ ਹੈ। ਜੇ ਅਸੀਂ ਸਮਾਜਿਕ ਤੌਰ ਤੇ ਆਪਾਂ ਸੋਚਦੇ ਹਾਂ, ਦੁਨੀਆ ਦੇ ਵਿੱਚ ਜਿਸ ਤੇ ਸਾਡੇ ਦੇਸ਼ ਦੇ ਵਿੱਚ ਜਿੱਥੇ ਉਹਨਾਂ ਨੂੰ ਸਭ ਤੋਂ ਵੱਧ ਪੜ੍ਹੇ ਲਿਖੇ ਹੋਣ ਦਾ ਮਾਣ ਹਾਸਲ ਹੈ, ਡਾਕਟਰ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੂੰ, ਉਹਨਾਂ ਨੇ ਇੱਕ ਗੱਲ ਕਹੀ ਹੈ, ਕਹਿੰਦੇ ਵੀ ਜਿਹੜਾ ਗਿਆਨ ਹੈ, ਵਿੱਦਿਆ ਹੈ, ਇਹ ਇੱਕ ਸ਼ੇਰਨੀ ਦਾ ਦੁੱਧ ਹੈ ਤੇ ਜਿਹੜਾ ਪੀਏਗਾ ਉਹੀ ਦਹਾੜੇਗਾ।
ਕਿਆ
ਵਿੱਦਿਆ ਦੁਨਿਆਵੀ ਤੌਰ ਤੇ ਵਿੱਦਿਆ ਵੀ ਸਾਡਾ ਜਿਹੜਾ ਹੈਗਾ ਵਿਕਾਸ ਕਰਦੀ ਹੈ, ਤੇ ਬਾਕੀ ਰਹੀ ਧਾਰਮਿਕ ਪੱਖ ਦੇ ਜਿਹੜੀ ਤੁਸੀਂ ਕਹਿੰਦੇ ਆ, ਧਾਰਮਿਕ ਪੱਖ ਮਜ਼ਬੂਤ ਕਰਨ ਵਾਸਤੇ ਜਿੱਥੇ ਸਾਨੂੰ ਮਾਂ ਪਿਓ ਨੂੰ ਸਤਰਕ ਹੋਣਾ ਪਏਗਾ ਤੇ ਉਹਦੇ ਨਾਲ ਨਾਲ ਜਿਹੜੇ ਸਾਡੇ ਸਮਾਜਿਕ ਧਾਰਮਿਕ ਆਗੂ ਨੇ, ਧਾਰਮਿਕ ਜ਼ਿੰਮੇਵਾਰ ਨੇ, ਜਥੇਬੰਦੀਆਂ ਨੇ ਧਾਰਮਿਕ, ਉਹਨਾਂ ਨੂੰ ਸੰਸਥਾਵਾਂ ਨੇ, ਉਹਨਾਂ ਨੂੰ ਇਸ ਤੇ ਬਹੁਤ ਜ਼ੋਰ ਦੇਣਾ ਚਾਹੀਦਾ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਸੱਚਮੁੱਚ ਬੜਾ ਸੋਹਣਾ ਇਹਨੇ ਇਤਿਹਾਸਕ ਹਵਾਲਾ ਦਿੱਤਾ, ਦੁਨਿਆਵੀ ਵਿੱਦਿਆ ਕਿੱਥੇ ਸਟੈਂਡ ਕਰਦੀ ਤੇ ਧਾਰਮਿਕ ਵਿੱਦਿਆ। ਮੈਂ ਸਰਦਾਰ ਗੁਰਦੀਪ ਸਿੰਘ ਤੁਹਾਡੇ ਵੱਲ ਆਵਾਂਗਾ। ਤੁਸੀਂ ਲੰਬੇ ਸਮੇਂ ਤੋਂ ਜਿਸ ਖੇਤਰ ਨਾਲ ਜੁੜੇ ਪਏ ਹੋ, ਇੱਥੇ ਅਕੈਡਮਿਕ ਫੀਲਡ ਬਹੁਤ ਵੱਡਾ ਹੈ ਵਿੱਦਿਆ ਦਾ। ਅਕਸਰ ਇਹ ਵੀ ਵੇਖਿਆ ਜਾਂਦਾ ਹੈ ਕਿ ਜਿਹੜੇ ਅੱਜ ਦੇ ਨੌਜਵਾਨ ਨੇ, ਅੱਜ ਦੇ ਯੂਥ ਨੇ, ਉਹ ਕਹਿੰਦੇ ਪਹਿਲੇ ਅਸੀਂ ਪੜ੍ਹ ਲਈਏ, ਜ਼ਿੰਦਗੀ 'ਚ ਕੁਝ ਬਣ ਜਾਈਏ, ਧਾਰਮਿਕ ਵਿੱਦਿਆ ਅਸੀਂ ਉਦੋਂ ਗ੍ਰਹਿਣ ਕਰ ਲਵਾਂਗੇ। ਕੀ ਕੋਈ ਪ੍ਰੋਪਰ ਜਾਂ ਕੋਈ ਇਸ ਤਰ੍ਹਾਂ ਦੀ ਜਿਹੜੀ ਬਿਆਨਬਾਜ਼ੀ ਹੈ ਨੌਜਵਾਨਾਂ ਨੂੰ ਕਿਤੇ ਲੈ ਕੇ ਜਾਵੇਗੀ? ਪਹਿਲਾਂ ਦੁਨਿਆਵੀ ਵਿੱਦਿਆ ਗ੍ਰਹਿਣ ਕਰ ਲਾਂ, ਫਿਰ ਸਮਾਂ ਆਵੇਗਾ ਮੈਂ ਧਾਰਮਿਕ ਵਿੱਦਿਆ ਵੀ ਗ੍ਰਹਿਣ ਕਰ ਲਵਾਂਗਾ। ਹਰ ਇੱਕ ਸਮੇਂ ਦੀ ਇੱਕ ਉਮਰ ਹੈ ਹਰ ਇੱਕ ਪੱਖ ਦੀ।
ਨਹੀਂ, ਮੈਂ ਇਸ ਚੀਜ਼ ਤੋਂ ਰਾਜ਼ੀ ਨਹੀਂ ਹੁੰਦਾ ਕਿ ਬਈ ਕੋਈ ਇਹ ਕਹੇ ਕਿ ਮੈਂ ਪਹਿਲੇ ਦੁਨਿਆਵੀ ਵਿੱਦਿਆ ਲੈ ਲਾਂ ਤੇ ਉਸ ਤੋਂ ਬਾਅਦ ਮੈਂ ਗੁਰਮਤਿ ਵਿੱਦਿਆ ਜਾਂ ਉਸ ਪਾਸੇ ਜਾਵਾਂਗਾ। ਮੈਂ ਕਿਉਂਕਿ ਹੁਣ ਤੁਸੀਂ ਵਿਸ਼ੇ ਛੇੜਿਆ ਤੇ ਮੈਂ ਤੁਹਾਨੂੰ ਆਪਣੇ ਹੀ ਘਰ ਦੀ ਗੱਲ ਦੱਸ ਦਿੰਦਾ ਕਿ ਬਈ ਮੈਂ ਜਦੋਂ ਤੋਂ ਛੋਟਾ ਸੀਗਾ ਉਸ ਵੇਲੇ ਨਾਲ ਮੈਂ ਆਪਣੇ ਪ੍ਰੋਫੈਸ਼ਨ 'ਚ ਵੀ ਰਿਹਾ ਤੇ ਗੁਰਮਤਿ ਵੱਲ ਵੀ ਮੈਂ ਆਪਣੀ ਸਟੱਡੀ ਕਰਦਾ ਰਿਹਾ, ਗੁਰਦੁਆਰੇ ਵੀ ਜਾਂਦਾ ਰਿਹਾ ਤੇ ਜਿਹੜੀ ਜਿਹੜੀ ਸੋਝੀ ਆਉਂਦੀ ਰਹੀ ਗੁਰੂ ਬਾਣੀ ਨੂੰ ਪੜ੍ਹ ਕੇ ਹੀ ਥੋੜ੍ਹਾ ਥੋੜ੍ਹਾ। ਉਸ ਤੋਂ ਬਾਅਦ ਮੇਰੇ ਆਪਣੇ, ਪਤਾ ਨਹੀਂ ਮੈਨੂੰ ਇਹ ਕਹਿਣਾ ਚਾਹੀਦਾ ਕਿ ਨਹੀਂ ਕਹਿਣਾ ਚਾਹੀਦਾ, ਲੇਕਿਨ ਮੈਂ ਦੱਸ ਰਿਹਾ ਕਿ ਮੇਰੇ ਡਾਟਰਸ ਹੈਗੀਆਂ, ਬੇਟਾ ਹੈਗਾ, ਦੋਨਾਂ ਨੇ ਟੌਪ ਯੂਨੀਵਰਸਿਟੀ ਤੋਂ ਐਮ ਬੀ ਏ ਕੀਤੀ ਹੈ ਔਰ ਆਪਣੇ ਦੁਨਿਆਵੀ ਤੌਰ ਤੇ ਦੋਨੋਂ ਵੈਲ ਪਲੇਸਡ ਹੈਗੇ। ਲੇਕਿਨ ਉਹ ਜੇ ਉਹ ਛੇਵੀਂ, ਸੱਤਵੀਂ, ਪੰਜਵੀਂ, ਛੇਵੀਂ ਤੋਂ ਸੀਗੇ, ਉਸ ਵੇਲੇ ਤੋਂ ਹੀ ਉਹ Gurbani ਨਾਲ ਜੁੜੇ।
ਕਿਆ ਬਾਤ।
ਮਹਾਰਾਜ ਦੀ ਨਜ਼ਰ ਹੋਈ, ਨਜ਼ਰ ਜਿਹੜੀ ਆਪਾਂ ਕਹੀਏ ਕਿ ਉਹਨਾਂ ਦੇ ਉੱਪਰ ਬਖਸ਼ਿਸ਼ ਹੋਈ ਤੇ ਉਹ ਅੱਛੇ ਅੱਛੇ ਸਥਾਨਾਂ 'ਚ ਬੜੇ ਬੜੇ ਗੁਰੂ ਘਰਾਂ 'ਚ ਜਾ ਕੇ ਉਹਨਾਂ ਨੇ ਅੱਛੇ ਸਮਾਗਮਾਂ 'ਚ ਕੀਰਤਨ ਵੀ ਕੀਤਾ।
ਬਹੁਤ ਖੂਬ।
ਥੋੜਾ ਡਰ ਦੁਨਿਆਵੀ ਸਾਨੂੰ ਇਹ ਰਿਹਾ, ਕਈਆਂ ਨੇ ਸਾਨੂੰ ਇਹ ਸਵਾਲ ਵੀ ਪੁੱਛੇ ਕਿ ਵੀ ਤੁਸੀਂ, ਕਿਉਂਕਿ ਜਿਸ ਸੁਸਾਇਟੀ 'ਚ ਅਸੀਂ ਰਹਿੰਦੇ ਹੈਗੇ, ਤੇ ਮੇਰਾ ਇਹੀ ਮਨ 'ਚ ਸੀਗਾ ਕਿ ਜਿਹੜੇ ਵੀ ਮੈਨੂੰ ਇਹ ਸਵਾਲ ਪੁੱਛ ਰਹੇ ਨੇ ਉਹਨਾਂ ਨੂੰ ਕਦੇ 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 ਨਾ ਕਦੇ ਇਹ ਜਵਾਬ ਜ਼ਰੂਰ ਮਿਲੇ ਕਿ ਬਈ ਤੁਸੀਂ ਦੁਨਿਆਵੀ ਸਟੱਡੀ ਦੇ ਨਾਲ ਜੇ ਤੁਸੀਂ ਇਸ ਪਾਸੇ ਵੀ ਚੱਲਦੇ ਹੋ ਤਾਂ ਉਹਦਾ ਕੋਈ ਹਰਜਾਨਾ ਨਹੀਂ ਹੈ। ਔਰ ਉਹਦੇ 'ਚ ਮੈਂ ਫਿਰ ਇਹ ਗੱਲ ਕਹਾਂਗਾ ਕਿ ਤੁਹਾਡਾ ਵਿਸ਼ਵਾਸ ਹੋਣਾ ਬੜਾ ਜ਼ਰੂਰੀ ਹੈ।
ਬਿਲਕੁਲ।
ਵਿਸ਼ਵਾਸ ਗੁਰੂ ਗ੍ਰੰਥ ਸਾਹਿਬ ਜੀ ਤੇ, ਵਿਸ਼ਵਾਸ ਗੁਰੂ ਦੀ ਬਾਣੀ 'ਚ। ਉਹ ਕਹਿੰਦੇ ਨੇ ਕਿ ਚਰਨ ਸਰਣ ਪੈਂਡਾ ਜਾਇਜ਼ ਸਤਿਗੁਰੂ ਪੈਂਡਾ ਅੱਗੇ ਹੋਏ, ਤੇ ਉਹ ਉਹ ਚੀਜ਼ ਵਿਸ਼ਵਾਸ ਕਰੋ ਨਾ।
ਗੁਰੂ ਏਕ ਪੈਂਦਾ ਜਾਏ ਚੱਲ, ਸਤਿਗੁਰੂ ਕੋਟ ਪੈਂਦਾ ਆਗੇ ਹੋਏ ਲੇਤ ਹੈ।
ਅਸੀਂ ਜਦ ਮੈਂ ਸੋਚਿਆ ਵੀ ਨਹੀਂ ਸੀਗਾ ਕਿ ਬੱਚੇ ਇਸ ਲੈਵਲ ਤੇ ਜਾਂ ਇਸ ਤਰ੍ਹਾਂ ਪੜ੍ਹਾਈਆਂ ਦੇ ਨਾਲ ਨਾਲ ਮਹਾਰਾਜ ਦੀ ਬਖਸ਼ਿਸ਼ ਰਹੇਗੀ, ਉਹ ਕੀਰਤਨ ਵੀ ਕਰਨਗੇ। ਅਸੀਂ ਤੇ ਵੈਸੇ ਇੱਕ ਆਪਣੇ ਹਿਸਾਬ ਨਾਲ ਇੱਕ ਸ਼ਬਦ ਵੈਸੇ ਰਿਕਾਰਡ ਕੀਤਾ ਸੀਗਾ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਇਹ ਸਵਾਲ ਤੁਹਾਨੂੰ ਨਹੀਂ, ਕਈਆਂ ਨੂੰ ਸਾਹਮਣਾ ਕਰਨਾ ਪੈਂਦਾ ਵੀ ਤੁਸੀਂ ਆਪਣੇ ਬੱਚਿਆਂ ਨੂੰ ਕਿਸ ਪਾਸੇ ਤੋਰਤਾ, ਡਾਕਟਰ ਬਣਾਓ, ਇੰਜੀਨੀਅਰ ਬਣਾਓ, ਵਕੀਲ ਬਣਾਓ।
ਹੂੰ
ਜਦੋਂ ਕਿਤੇ ਸਾਡਾ ਬੱਚਾ ਕੀਰਤਨ ਕਰਨ ਲੱਗ ਜਾਵੇ ਜਾਂ ਬੱਚਾ ਸਾਡਾ Gurbani ਪੜ੍ਹਨ ਲੱਗ ਜਾਵੇ, ਕਿਤੇ ਸਟੇਜ ਤੇ ਖੜ ਕੇ ਗੁਰੂ ਬਾਬੇ ਦੀ ਗੱਲ ਕਰੇ, ਉਹ ਕਹਿਣਗੇ ਭਾਈ ਜੀ ਬਣਾ ਰਹੇ ਹੋ, ਪਾਠੀ ਸਿੰਘ ਬਣਾਤਾ, ਰਾਗੀ ਸਿੰਘ ਬਣਾਤਾ।
ਹੂੰ ਬਿਲਕੁਲ ਬਿਲਕੁਲ ਸਹੀ ਗੱਲ, ਹਾਂ
ਇਹੋ ਜਿਹੇ ਸ਼ਬਦਾਂ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ, ਖਾਸ ਕਰਕੇ ਮਾਤਾ ਪਿਤਾ ਨੂੰ।
ਹਾਂ ਕਰਨਾ ਪੈਂਦਾ। ਲੇਕਿਨ ਦੇਖੋ ਦੋਨੋਂ ਤਰਫ ਦੀ ਚੀਜ਼ਾਂ ਹੁੰਦੀਆਂ ਨੇ। ਹੁਣ ਬੱਚੇ, ਮੈਂ ਤੁਹਾਨੂੰ ਦੱਸ ਰਿਹਾ ਕਿ ਅੱਜ ਅੱਜ ਦਾ ਮੀਡੀਆ ਦਾ ਯੁੱਗ ਹੈ, ਬੱਚਿਆਂ ਦੇ ਕੋਲ ਇਨਫੋਰਮੇਸ਼ਨ ਬਹੁਤ ਹੈ।
ਬਿਲਕੁਲ
ਬੱਚੇ ਹੁਣ ਪਹਿਲੇ ਹੁੰਦਾ ਸੀਗਾ, ਜਿਹੜਾ ਸਾਡਾ ਸਮਾਂ ਹੁੰਦਾ ਸੀਗਾ, ਅਸੀਂ ਗੁਰਦੁਆਰੇ ਜਾਂਦੇ ਸੀਗੇ, ਕਥਾ ਸੁਣਦੇ ਸੀਗੇ ਤਾਂ ਸਾਨੂੰ ਸਮਝ ਆਉਂਦੀ ਸੀਗੀ, ਉਹੀ ਸਾਧਨ ਸੀਗਾ।
ਉਹੀ ਸਾਡਾ ਸਾਧਨ ਸੀ ਕੇਵਲ,
ਹੁਣ ਬੱਚਿਆਂ ਨੂੰ ਕਿਸੇ ਚੀਜ਼ ਦੇ ਉੱਪਰ ਕੋਈ ਕੁਐਸਚਨ ਹੈ ਤਾਂ ਉਹ Gurbani ਸਰਚ ਸਾਰੀ ਚੀਜ਼ਾਂ ਹੈਗੀਆਂ।
ਜਵਾਬ ਮਿਲਦਾ।
ਹੁਣ ਉਹਨਾਂ ਦਾ ਵੀ ਟਰਸਟ ਬਣਾਉਣਾ ਜ਼ਰੂਰੀ ਹੈ। ਨੌਜਵਾਨ ਪੀੜ੍ਹੀ ਦਾ ਟਰਸਟ ਕਿਉਂ ਨਹੀਂ ਬਣਦਾ, ਸਾਨੂੰ ਇਸ ਪਾਸੇ ਵੀ ਦੇਖਣਾ ਚਾਹੀਦਾ।
ਬੜਾ ਵੱਡਾ ਕਾਰਨ
ਹੁਣ ਉਹਦਾ ਵੱਡਾ ਕਾਰਨ ਇਹ ਹੈਗਾ ਕਿ ਇੱਕ ਤੇ ਸਭ ਤੋਂ ਪਹਿਲੇ ਕਿ ਉਹਨਾਂ 'ਚ ਆਸਥਾ ਆਣੀ ਚਾਹੀਦੀ ਹੈ। ਆਸਥਾ ਕਿਵੇਂ ਆਏਗੀ? ਦੇਖੋ ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ, ਲੇਕਿਨ ਮੈਂ ਇੱਕ ਵਾਰੀ ਮਸਕੀਨ ਜੀ ਦੀ ਕਥਾ, ਸੰਤ ਸਿੰਘ ਮਸਕੀਨ ਜੀ ਦੀ ਕਥਾ ਸੁਣ ਰਿਹਾ ਸੀਗਾ, ਉਹਦੇ 'ਚੋਂ ਕਹਿੰਦੇ ਸੀਗੇ ਕਿ ਤੁਸੀਂ ਧਾਰਮਿਕ ਦਿਖਣਾ ਔਰ ਧਾਰਮਿਕ ਹੋਣਾ ਜ਼ਮੀਨ ਆਸਮਾਨ ਦਾ ਫਰਕ ਹੈ।
ਜ਼ਮੀਨ ਅਸਮਾਨ ਦਾ ਫਰਕ ਹੈ। ਬਿਲਕੁਲ
ਕਹਿੰਦੇ ਕਿ ਇੱਕ ਧਾਰਮਿਕ ਚੋਲਾ ਪਾਇਆ ਹੈ ਲੇਕਿਨ ਤੁਹਾਡੇ ਵਿਚਾਰ ਧਾਰਮਿਕ ਨਹੀਂ ਹੈ ਜਾਂ ਤੁਹਾਡੇ ਕਰਮ ਧਾਰਮਿਕ ਨਹੀਂ ਹੈਗੇ, ਤੇ ਉਸ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਤੁਸੀਂ ਕਿਸੇ ਮੂਰਤ ਨੂੰ ਸ਼ਿੰਗਾਰ ਕੀਤਾ ਹੋਇਆ ਕਿ ਦਿਖ ਤੇ ਰਿਹਾ ਕਿ ਜੀਵਿਤ ਹੈ ਲੇਕਿਨ ਅੰਦਰ ਜਾਨ ਨਹੀਂ ਹੈਗੀ।
ਬਿਲਕੁਲ
ਤੇ ਦੂਸਰਾ ਪੱਖ ਹੈਗਾ ਕਿ ਜੇ ਤੁਸੀਂ ਚੋਲਾ ਤੁਹਾਡਾ ਨਹੀਂ ਹੈ, ਡਰੈਸ ਕੋਡ ਤੁਹਾਡੀ ਉਹ ਨਹੀਂ ਹੈ, ਲੇਕਿਨ ਤੁਹਾਡੇ ਥੋੜੇ ਬਹੁਤ ਵਿਚਾਰ ਹੈਗੇ, ਠੀਕ ਹੈ।
ਵਿਚਾਰ ਗੁਰਮਤਿ ਵਾਲੇ ਨੇ,
ਮੈਂ ਕਹਿ ਰਿਹਾ ਕਿ ਜਿਹੜੇ ਡਰੈਸ ਕੋਡ ਵੀ ਹੋ ਜਾਏ ਔਰ ਵਿਚਾਰ ਵੀ ਹੋ ਜਾਏ, ਉੱਥੇ ਤਾਂ ਨਥਿੰਗ ਲਾਈਕ that.
ਕਿਆ ਬਾਤ, ਬਿਲਕੁਲ
ਤੇ ਇਹ ਚੀਜ਼ਾਂ ਬੱਚਿਆਂ ਦੇ ਮਨ 'ਚ ਲਿਆਣੇ। ਤੇ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਬਈ ਪਹਿਲੇ ਜਿਹੜੀ ਆਪਣੀ ਗੱਲ ਹੋ ਰਹੀ ਸੀਗੀ ਕਿ ਜਦੋਂ ਵੀ ਕੋਈ ਬੱਚਾ ਗੁਰਦੁਆਰੇ ਜਾ ਰਿਹਾ ਹੋਏ, ਛੋਟੀ ਮੋਟੀ ਉਹਨੂੰ ਭੁੱਲ ਹੋ ਜਾਏ ਤੇ ਉਸ ਨੂੰ ਬੇਬਾਕੀ ਟੋਕਿਆ ਨਾ ਜਾਏ, ਉਸ ਨੂੰ ਪਿਆਰ ਨਾਲ ਸਤਿਕਾਰ ਨਾਲ ਗਲੇ ਲਾ ਕੇ ਉਸ ਨੂੰ ਸਮਝਾਇਆ ਜਾਏ ਕਿ ਵੀ ਤੁਸੀਂ ਇਸ ਚੀਜ਼ ਨੂੰ ਫਾਲੋ ਕਰੋ, ਕਿਉਂਕਿ ਮਰਿਆਦਾ, ਧਰਮ ਕੀ ਕਹਿੰਦੀ ਹੈ? ਧਰਮ ਕਹਿੰਦੇ ਮਰਿਆਦਾ, ਅਸੂਲ, ਨਿਯਮ, ਉਸ ਚੀਜ਼ ਨੂੰ ਫਾਲੋ ਕਰੋ। ਧਰਮ ਤਾਂ ਇਹੀ ਹੈਗਾ, ਠੀਕ ਹੈ।
ਬਿਲਕੁਲ
ਤੇ ਅਸੀਂ ਬਹੁਤ ਵਡਭਾਗੀ ਹੈਗੇ ਕਿ ਸਾਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਿਲੇ ਨੇ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ ਆਪਣੇ ਇੱਕ ਦਰਦ ਇੱਕ ਵਲਵਲੇ ਨੇ ਜਿਹੜੇ ਸਾਡੇ ਵਿਦਵਾਨ ਸਾਡੇ ਨਾਲ ਸਾਂਝਾ ਕਰ ਰਹੇ ਨੇ। ਬੜਾ ਪਿਆਰਾ ਇਹ ਸ਼ਬਦ ਹੈ, ਪਾਠੀ ਸਿੰਘ, ਰਾਗੀ ਸਿੰਘ, ਗ੍ਰੰਥੀ ਸਿੰਘ, ਪਰੰਤੂ ਅੱਜ ਇਹਨਾਂ ਸ਼ਬਦਾਂ ਦਾ ਨਿਰਾਦਰ ਕੀਤਾ ਜਾ ਰਿਹਾ ਹੈ, ਖਾਸ ਕਰਕੇ ਉਹਨਾਂ ਮਾਤਾ ਪਿਤਾ ਦੇ ਵੱਲੋਂ। ਸਾਡੇ ਬੱਚੇ ਨੂੰ ਪਾਠੀ ਥੋੜੀ ਬਣਾਉਣਾ ਹੈ, ਅਸੀਂ ਰਾਗੀ ਥੋੜੀ ਬਣਾਉਣਾ, ਅਸੀਂ ਗ੍ਰੰਥੀ ਥੋੜੀ ਬਣਾਉਣਾ ਹੈ। ਨਹੀਂ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਥੋੜ੍ਹਾ ਜਿਹਾ ਆਪਣੇ ਜੀਵਨ ਦੇ ਵਿੱਚ ਝਾਤ ਮਾਰ ਕੇ ਵੇਖੋ, ਕਿਹੜਾ ਸਾਡੀ ਜ਼ਿੰਦਗੀ ਦਾ ਕਾਰਜ ਹੈ ਜਿਹੜਾ ਗੁਰੂ ਕੇ ਵਜ਼ੀਰ ਤੋਂ ਬਿਨਾਂ ਪੂਰਾ ਹੋ ਜਾਵੇ, ਜਿਹੜਾ ਕਿਹੜਾ ਇਹੋ ਜਿਹਾ ਸਮਾਗਮ ਜਿਹੜਾ ਰਾਗੀ ਸਿੰਘਾਂ ਤੋਂ ਬਿਨਾਂ ਪੂਰਾ ਹੋ ਜਾਵੇ। ਠੀਕ ਹੈ, ਮੁਬਾਰਕਬਾਦ ਤੁਹਾਡੇ ਬੱਚੇ ਵਿੱਦਿਆ ਗ੍ਰਹਿਣ ਕਰਨ, ਦੁਨਿਆਵੇ ਦੇ ਹਰ ਪੱਖੋਂ ਤੁਹਾਡਾ ਬੱਚਾ ਇੰਟੈਲੀਜੈਂਟ ਹੋਵੇ, ਪਰੰਤੂ ਜਦੋਂ ਧਰਮ ਦੀ ਗੱਲ ਆਉਂਦੀ ਹੈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਿਜਦਾ ਕਰਨ ਦੀ ਗੱਲ ਆਉਂਦੀ ਹੈ, ਤਾਂ ਜਿਹੜੀਆਂ ਟਰਮਸ ਨੇ, ਜਿਹੜੇ ਇਹ ਫਲਸਫੇ ਨੇ, ਰਾਗੀ ਸਿੰਘ ਹੋ ਗਿਆ, ਗ੍ਰੰਥੀ ਸਿੰਘ ਹੋ ਗਏ, ਗੁਰੂ ਕੇ ਵਜ਼ੀਰ ਹੋ ਗਏ, ਕਥਾਵਾਚਕ ਹੋ ਗਏ, ਅਸੀਂ ਇਹਨਾਂ ਦਾ ਸਤਿਕਾਰ ਕਰੀਏ, ਕਿਉਂਕਿ ਜਿੱਥੇ ਤੁਸੀਂ ਪੜ੍ਹਾਈਆਂ ਕੀਤੀਆਂ ਨੇ, ਇਹਨਾਂ ਨੇ ਵੀ ਬੜੀ ਵਿੱਦਿਆ ਇੱਕ ਗ੍ਰਹਿਣ ਕੀਤੀ ਹੈ। ਇਹ ਵੀ ਧਰਮ ਦੀ ਵਿੱਦਿਆ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਮੁੱਚੀ ਬਾਣੀ ਨੂੰ ਪੜ੍ਹਨਾ, ਉਹਦੇ ਅਰਥਾਂ ਦਾ ਗ੍ਰਹਿਣ ਕਰਨਾ, ਇਤਿਹਾਸ ਨੂੰ ਪੜ੍ਹਨਾ, ਤਾਂ ਜਾ ਕੇ ਸੰਗਤ 'ਚ ਗੁਰੂ ਬਾਬੇ ਦੀ ਗੱਲ ਕਰਨੀ। ਮਨਜੀਤ ਸਿੰਘ, ਤੁਸੀਂ ਤਾਂ ਲੰਬੇ ਸਮੇਂ ਤੋਂ ਜੁੜੇ ਹੋ ਕਥਾ ਦੇ ਨਾਲ, ਇਤਿਹਾਸਕ ਸੁਣਾਉਂਦੇ ਹੋ, ਕਦੀ ਜ਼ਿਹਨ 'ਚ ਖਿਆਲ ਨਹੀਂ ਆਇਆ ਜਿਹੜਾ ਸਾਡੇ ਅਤੀ ਸਤਿਕਾਰਯੋਗ ਸਰਦਾਰ ਗੁਰਦੀਪ ਸਿੰਘ ਨੇ ਆਖਿਆ, ਨੌਜਵਾਨਾਂ ਦਾ ਧਰਮ ਤੋਂ ਵਿਸ਼ਵਾਸ ਉੱਠਦਾ ਜਾ ਰਿਹਾ ਹੈ? ਸੰਗਤ 'ਚ ਵਿਚਰ ਰਹੇ ਹੋ, ਕੋਈ ਇਹੋ ਜਿਹਾ ਰੁਤਬਾ, ਕੋਈ ਇਹੋ ਜਿਹਾ ਢੰਗ ਹੋਵੇ ਅਸੀਂ ਨੌਜਵਾਨਾਂ ਨੂੰ ਦੁਬਾਰਾ ਵਾਪਸ ਗੁਰਦੁਆਰੇ ਦੇ ਅੰਦਰ ਲੈ ਕੇ ਆਈਏ, ਨੌਜਵਾਨ ਕੇਵਲ ਡਿਉਢੀ ਤੇ ਮੱਥਾ ਟੇਕ ਕੇ ਵਾਪਸ ਨਾ ਚਲਾ ਜਾਵੇ, ਕੋਈ ਇਹੋ ਜਿਹਾ ਢੰਗ ਹੈ?
ਜੀ ਬਿਲਕੁਲ। ਜਦੋਂ ਜਿਹੜਾ ਸਾਡਾ ਢਾਂਚਾ ਚੇਂਜ ਹੋ ਗਿਆ, ਵਿਗੜ ਚੁੱਕਾ ਹੈ, ਉਹਦੇ 'ਚ ਕੀ ਹੁੰਦਾ ਵੀ ਕੋਈ ਵੀ ਅਸੀਂ ਕੁਝ ਵੀ ਗੱਲ ਹੈ ਘਰ ਤੋਂ ਸਿੱਖਦੇ ਹਾਂ, ਚਾਹੇ ਅਸੀਂ ਚੰਗਾ ਕਰਦੇ ਹਾਂ ਜਾਂ ਮੰਦਾ ਕਰਦੇ ਹਾਂ। ਮਾਂ ਬਾਪ, ਭੈਣ ਭਰਾ, ਅਸੀਂ ਬੱਚਿਆਂ ਨੂੰ ਕੁਝ ਵੀ ਕਹਿਣ ਦੀ ਲੋੜ ਨਹੀਂ ਪੈਂਦੀ। ਜੋ ਅਸੀਂ ਚਾਹੁੰਦੇ ਹਾਂ ਅਗਰ ਅਸੀਂ ਉਹ ਕਰਨ ਲੱਗ ਜਾਈਏ ਤਾਂ ਆਪਣੇ ਆਪਣੇ ਆਪ ਕਰਦੇ ਨੇ।
ਸ਼ਾਇਦ ਉਹ ਦੇਖਾ ਦੇਖੀ ਬੱਚੇ ਵੀ ਕਰਨ ਲੱਗ ਜਾਣ,
ਹੁਣ ਹਰ ਇੱਕ ਮਾਂ ਬਾਪ ਦੀ ਇੱਛਾ ਹੁੰਦੀ ਕਿ ਮੇਰਾ ਬੱਚਾ ਸਾਬਤ ਸੂਰਤ ਹੋਵੇ, ਮੇਰਾ ਬੱਚਾ ਗੁਰਸਿੱਖ ਹੋਵੇ, ਹਾਂ।
ਨਸ਼ਿਆਂ 'ਚ ਨਾ ਪਵੇ, ਚੋਰੀ ਨਾ ਕਰੇ।
ਤੇ ਅਸੀਂ ਜ਼ਿਆਦਾ ਕਰਕੇ ਵੇਖਦੇ ਹਾਂ ਬੱਚਿਆਂ ਨੂੰ ਪਹਿਲਾਂ ਕੇਸ ਰਖਾਏ ਜਾਂਦੇ ਆ, ਉਹਨਾਂ ਦੀ ਸੰਭਾਲ ਕੀਤੀ ਜਾਂਦੀ ਹੈ, ਲੇਕਿਨ ਹੌਲੀ ਹੌਲੀ ਜਦੋਂ ਜਿੱਦਾਂ ਜਿੱਦਾਂ ਵੱਡੇ ਹੁੰਦੇ ਜਾਂਦੇ ਉਹਨਾਂ ਵਿੱਚ ਵਿਗਾੜ ਆਉਂਦਾ ਜਾਂਦਾ। ਉਹ ਗੁਰਦੁਆਰੇ ਜਾਣ ਤੋਂ ਕੰਨੀ ਕਤਰਾਉਂਦੇ ਨੇ, ਉਹ ਬਾਣੀ ਪੜ੍ਹਨ ਤੋਂ ਕੰਨੀ ਕਤਰਾਉਂਦੇ ਨੇ।
ਬਿਲਕੁਲ।
ਕਾਰਨ ਕੀ ਹੈ? ਕਿਉਂਕਿ ਮਾਂ ਬਾਪ ਆਪ ਨਹੀਂ ਇਹ ਕੰਮ ਕਰਦੇ। ਗੁਰੂ ਸਾਹਿਬ ਦੀ ਬਾਣੀ ਇਹ ਗੱਲ ਕਹਿੰਦੀ, ਪ੍ਰਥਮੇ ਮਨ ਪ੍ਰਬੋਧੈ ਆਪਣਾ, ਪਾਛੈ ਅਵਰ ਰੀਝਾਵੈ।
ਛੇ ਅਮਰ।
ਪਹਿਲਾਂ ਆਪ ਉਸ ਰਾਹ ਤੇ ਚੱਲਣਾ ਜ਼ਰੂਰੀ ਹੈ, ਲੇਕਿਨ ਕੋਈ ਵੀ ਮਾਂ-ਬਾਪ ਉਸ ਰਾਹ ਤੇ ਚੱਲਣਾ ਨਹੀਂ ਚਾਹੁੰਦਾ।
ਬਿਲਕੁਲ
ਹੁਣ ਦੇਖੋ, ਜਿਹੜਾ ਗੁਰਮਤਿ ਦਾ ਫਲਸਫਾ ਹੈ, ਗੁਰਮਤਿ ਦਾ ਸਿਧਾਂਤ ਹੈ, ਗੁਰਮਤਿ ਦੀ ਸਿੱਖਿਆ, ਉਹ ਗੱਲ ਇਹ ਕਹਿੰਦੀ ਹੈ ਕਿ ਜਿਹੜਾ ਬੱਚਾ ਹੈਗਾ ਆ ਜਾਂ ਮਾਂ ਪਿਓ ਹੈ, ਉਹ ਉਹਦਾ ਵੀ ਉਹ ਜੇਕਰ ਉਹ ਆਪਣਾ ਇੱਕ ਸ਼ਡਿਊਲ ਹੋਣਾ ਚਾਹੀਦਾ, ਇੱਕ ਟਾਈਮ ਟੇਬਲ ਇੱਕ ਹੋਣਾ ਚਾਹੀਦਾ। ਹੁਣ ਜਦੋਂ ਗੁਰਮਤਿ ਇਹ ਕਹਿੰਦੀ ਕਿ ਸ਼ਾਮ ਨੂੰ ਸਮੇਂ ਦੇ ਨਾਲ, ਆਪਣੇ ਟਾਈਮ ਦੇ ਨਾਲ ਸੌਂਵੋ, ਤੇ ਉਹ ਤੋਂ ਆਪਣੀ ਪੂਰੀ ਨੀਂਦ ਜੋ ਛੇ ਘੰਟੇ ਸੱਤ ਘੰਟੇ ਲੈ ਕੇ ਸਵੇਰੇ ਅੰਮ੍ਰਿਤ ਵੇਲੇ ਜਾਗ ਕੇ ਇਸ਼ਨਾਨ ਕਰਕੇ ਵਾਹਿਗੁਰੂ ਦੇ ਨਾਮ ਨਾਲ ਜੁੜੋ।
ਬਿਲਕੁਲ
ਲੇਕਿਨ ਇਸ ਪਾਸੇ ਨੂੰ ਕੌਣ ਜਾਂਦਾ? ਭਾਵੇਂ ਬਹੁਤ ਦੁਨਿਆਵੀ ਤੌਰ ਤੇ ਗੁਰਸਿੱਖ ਦਿਖਦੇ ਲੋਕ ਤੇ ਉਹਨਾਂ ਦੇ ਕਰਮ ਬਾਹਰਲੇ ਜਿਹੜੇ ਗੁਰਸਿੱਖਾਂ ਵਾਲੇ, ਪਰ ਰਾਤ ਨੂੰ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ ਜਾਗਦੇ ਰਹਿਣਾ, ਸਵੇਰ ਨੂੰ ਅੰਮ੍ਰਿਤ ਵੇਲਾ ਨਹੀਂ ਸਾਂਭਿਆ ਜਾਣਾ, ਤੇ ਫਿਰ ਉਹਨੂੰ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਪਾਤਸ਼ਾਹ ਕੀ ਕਹਿੰਦੇ ਨੇ, ਕੱਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ, ਜੋਰੂ ਜਿੰਨਾਂ ਦੀ ਸਿਕਦਾਰ।
ਅੰਮ੍ਰਿਤ ਵੇਲਾ ਸਾਂਭੇ ਨਹੀਂ ਜਾਣਾ, ਤੀਜ ਨੇ
ਵੀ ਜੇ ਉਹ ਤਾਂ ਜਿੰਨਾਂ ਵਾਲੀ ਅਵਸਥਾ ਹੋ ਗਈ। ਔਰ ਜਿਹੜੇ ਹੁਣ ਗੁਰਦੁਆਰਿਆਂ ਦੇ ਵਿੱਚ ਅਸੀਂ ਗੁਰਦੁਆਰੇ ਕਾਹਦੇ ਵਾਸਤੇ, ਗੁਰੂ ਸਾਹਿਬ ਨੇ ਘਰ ਘਰ ਅੰਦਰ ਧਰਮਸ਼ਾਲਾ ਦਾ ਵੀ ਜ਼ਿਕਰ ਕੀਤਾ।
ਬਿਲਕੁਲ।
ਅੱਜ ਅਸੀਂ ਗੁਰਦੁਆਰੇ ਬਣਾਏ ਬਹੁਤ ਸਾਰੇ, ਬੜੀ ਮੁਬਾਰਕ ਗੱਲ ਹੈ, ਖੁਸ਼ੀ ਦੀ ਗੱਲ ਹੈ, ਹਰ ਜਗ੍ਹਾ ਗੁਰਦੁਆਰੇ ਬਣਾਏ, ਪਰ ਉਹਨਾਂ ਦਾ ਕਾਰਨ ਕੀ ਹੈ ਬਣਾਉਣ ਦਾ? ਅਰਥ ਕੀ ਹੈ?
ਇੱਕ ਮੋਟਿਵ ਸੀ, ਗੁਰਦੁਆਰਾ ਹੋਏ ਸੋਝੀ ਪਾਏ ਸੀ।
ਸੋਝੀ ਪਾਈ ਸੀ। ਸੋਝੀ ਲੈਣ ਵਾਸਤੇ ਗੁਰਦੁਆਰਾ ਸਾਹਿਬ ਜਾਣਾ। ਗੁਰਦੁਆਰੇ ਸੋਝੀ ਲੈਣ ਵਾਸਤੇ ਨਾ ਤਾਂ ਮਾਂ ਪਿਓ ਜਾਂਦੇ ਨੇ ਤੇ ਨਾ ਉਹ ਬੱਚਿਆਂ ਨੂੰ ਭੇਜਦੇ ਨੇ। ਜੇ ਜਿਸ ਤਰ੍ਹਾਂ ਤੁਸੀਂ ਪਹਿਲਾਂ ਕਿਹਾ ਕਿ ਉਹ ਕਹਿੰਦੇ ਕਿ ਬੱਚਿਆਂ ਨੂੰ ਜੀ ਇਹਨਾਂ ਨੂੰ ਬਹੁਤ ਬੋਝ ਹੈ ਜੀ, ਪੜ੍ਹਾਈ ਦਾ ਬੋਝ ਹੈ, ਕਿਤਾਬਾਂ ਦਾ ਬੋਝ ਹੈ, ਤੇ ਉਸ ਦੇ ਨਾਂ ਹੇਠ ਇਸ ਦੀ ਗੱਲ ਨੂੰ ਇਹ ਇੱਕ ਪਾਸੇ ਰਹਿ ਜਾਂਦੀ ਗੁਰਮਤਿ ਦੀ ਵਿੱਦਿਆ। ਹੁਣ ਹਮੇਸ਼ਾ ਕਹੀਦਾ ਕਿ ਜਦੋਂ ਕੋਈ ਮਾਂ-ਬਾਪ ਗੁਰਦੁਆਰੇ ਆਉਂਦਾ ਤੇ ਉਹਨਾਂ ਨੂੰ ਇਹ ਗੱਲ ਕਹੀਦਾ ਕਿ ਤੁਸੀਂ ਗੁਰਦੁਆਰੇ ਜਾਂਦੇ ਹੋ, ਤੁਸੀਂ ਗ੍ਰੰਥੀ ਸਿੰਘ ਨੂੰ ਜਾ ਕੇ ਕਹੋ ਭਾਈ ਬਾਕੀ ਗੱਲਾਂ ਵੀ ਟੋਕ ਟਕਾਈ ਕਰਦੇ ਹੋ, ਆਹ ਨਹੀਂ ਕੀਤਾ, ਉਹ ਨਹੀਂ ਕੀਤਾ, ਭਾਈ ਜੀ ਤੁਸੀਂ ਆਹ ਨਹੀਂ ਕੀਤਾ। ਕਦੇ ਇਹ ਵੀ ਕਿਹਾ ਵੀ ਸਾਡੇ ਬੱਚਿਆਂ ਨੂੰ ਪੜ੍ਹਾਇਆ ਕਰੋ?
ਬਹੁਤ ਖੂਬ।
ਕੋਈ ਨਹੀਂ ਜਾ ਕੇ ਕਹਿੰਦਾ ਕਿ ਸਾਡੇ ਬੱਚਿਆਂ ਨੂੰ ਕੋਈ ਗੁਰਮਤਿ ਪੜ੍ਹਾਇਆ ਕਰੋ ਜਾਂ ਗੁਰਮਤਿ ਦੀ ਗੱਲ ਕਿਹਾ ਕਰੋ, ਸਗੋਂ ਇਹ ਕਹਿਣਗੇ ਕਿ ਕਿਉਂ ਕਿਹਾ। ਹੁਣ ਇਸਲਾਮ ਮਤ ਦੇ ਵਿੱਚ ਮੈਂ ਹੋ ਸਕਦਾ ਪਹਿਲਾਂ ਵੀ ਕਿਤੇ ਜ਼ਿਕਰ ਕੀਤਾ ਹੋਵੇ, ਨਿੱਜੀ ਤੌਰ ਤੇ ਵੀ ਜਿਹੜੇ ਗੁਰਦੁਆਰਿਆਂ ਦੇ ਵਿੱਚ, ਸੌਰੀ, ਜਿਹੜੇ ਉਹਨਾਂ ਦੀਆਂ ਮਸੀਤਾਂ ਦੇ ਵਿੱਚ ਜਿਹੜੇ ਮੁੱਲਾ ਹੈਗੇ ਨੇ, ਉਹਨਾਂ ਉਹ ਦਿੰਦੇ ਨੇ।
ਉਹ ਬਕਾਇਦਾ ਕੁਰਾਨ ਦੀ ਸਟੱਡੀ ਦਿੰਦੇ ਨੇ ਬੱਚਿਆਂ ਨੂੰ।
ਮਾਂ ਬਾਪ ਜਿਹੜੇ ਨੇ ਇਸਲਾਮ ਮੁਸਲਮਾਨ, ਉਹ ਕਹਿੰਦੇ ਕਿ ਇਹਨਾਂ ਨੂੰ ਪੜ੍ਹਾਓ, ਚਾਹੇ ਤੁਸੀਂ ਇਹਨਾਂ ਨੂੰ ਮਾਰ ਕੇ ਪੜ੍ਹਾਓ, ਦਬਕਾ ਕੇ ਪੜ੍ਹਾਓ, ਉਹ ਵਿੱਚ ਦਖਲ ਅੰਦਾਜ਼ੀ ਨਹੀਂ ਕਰਦੇ।
ਬਿਲਕੁਲ ਬਿਲਕੁਲ ਤੁਹਾਡੀ ਗੱਲ ਸਹੀ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਕੋਈ ਸਮਾਂ ਸੀ ਜਦੋਂ ਮਾਂ-ਬਾਪ ਆਪਣੇ ਬੱਚਿਆਂ ਨੂੰ ਤਿਆਰ ਕਰਦੇ ਸਨ, ਮਾਂ ਨੇ ਜੂੜਾ ਕਰਨਾ ਤੇ ਕੇਸ ਵਾਂਹਦੇ ਵਾਂਹਦੇ ਨਾਲ ਜਪਜੀ ਸਿਖਾ ਦੇਣਾ, ਤੇ ਜਦੋਂ ਬਜ਼ੁਰਗਾਂ ਨੇ ਸਕੂਲ ਛੱਡ ਕੇ ਆਣਾ, ਉਂਗਲ ਪਕੜ ਕੇ ਜਾਂਦੇ ਜਾਂਦੇ ਬੱਚਿਆਂ ਨੂੰ ਪਾਠ ਸੁਣਾ ਦੇਣਾ, ਚੌਪਈ ਸਾਹਿਬ ਸੁਣਾ ਦੇਣਾ, ਬੜਾ ਕੁਝ ਸੁਣਾ ਦੇਣਾ। ਅੱਜ ਹਾਲਾਤ ਬਦਲ ਚੁੱਕੇ ਨੇ। ਬੜੇ ਸੋਹਣੇ ਇਹਨਾਂ ਨੇ ਵਿਚਾਰ ਦਿੱਤੇ ਨੇ। ਸਭ ਤੋਂ ਪਹਿਲੇ ਸਾਡੇ ਮਾਤਾ ਪਿਤਾ ਨੂੰ ਇਹ ਸੋਚਣਾ ਪਵੇਗਾ, ਇਹ ਚਿੰਤਾ ਕਰਨੀ ਪਵੇਗੀ, ਅਸੀਂ ਬੱਚਿਆਂ ਤੇ ਤਾਂ ਜ਼ੋਰ ਲਾ ਦਿੱਤਾ, ਬੱਚਿਆਂ ਦੇ ਸਬਜੈਕਟਾਂ ਵਾਸਤੇ ਹਰ ਤਰ੍ਹਾਂ ਦਾ ਟਿਊਟਰ ਦਾ ਇੰਤਜ਼ਾਮ ਕੀਤਾ, ਸਾਇੰਸ, ਕੈਮਿਸਟਰੀ, ਫਿਜ਼ਿਕਸ, ਬਾਇਓਲੋਜੀ, ਹਰ ਤਰ੍ਹਾਂ ਦਾ ਟਿਊਸ਼ਨ ਰੱਖੀ ਹੈ। ਥੋੜ੍ਹਾ ਜਿਹਾ ਜ਼ਿਹਨ 'ਚ ਝਾਤ ਮਾਰ ਕੇ ਵੇਖੋ, ਬੱਚਿਆਂ ਨੂੰ ਜਪਜੀ ਸਿਖਾਉਣ ਵਾਸਤੇ ਕਿਸੇ ਟਿਊਟਰ ਦਾ ਇੰਤਜ਼ਾਮ ਕੀਤਾ, ਸੁਖਮਨੀ ਸਾਹਿਬ ਦਾ ਪਾਠ ਸਿਖਾਉਣ ਵਾਸਤੇ, ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਦੇਣ ਵਾਸਤੇ ਕਿਸੇ ਗੁਰੂ ਕੇ ਵਜ਼ੀਰ ਕੋਲ ਬੱਚਿਆਂ ਨੂੰ ਭੇਜਿਆ?
ਆਓ ਆਰੰਭਤਾ ਕਰੀਏ, ਜਿੱਥੇ ਅਸੀਂ ਬੱਚਿਆਂ ਨੂੰ ਦੁਨਿਆਵੀ ਵਿੱਦਿਆ ਦੇ ਰਹੇ ਹਾਂ, ਧਾਰਮਿਕ ਵਿੱਦਿਆ ਨਾਲ ਵੀ ਅਸੀਂ ਆਪਣੇ ਬੱਚਿਆਂ ਨੂੰ ਸਰਸ਼ਾਰ ਕਰੀਏ, ਰੋਸ਼ਨਾਈਏ, ਕਿਉਂਕਿ ਇਹੀ ਇੱਕ ਇਹੋ ਜਿਹਾ ਤੱਤ ਹੈ ਸਾਡੇ ਬੱਚੇ ਦੁਨਿਆਵੀ ਪੱਧਰ ਤੇ ਵਿੱਦਿਆ ਗ੍ਰਹਿਣ ਕਰਕੇ ਸੋਹਣੀ ਨੌਕਰੀ ਗ੍ਰਹਿਣ ਕਰ ਸਕਦੇ ਨੇ, ਪਰ ਇੱਕ ਗੁਰਮੁਖ ਵਾਲੀ ਨੌਕਰੀ, ਇੱਕ ਗੁਰਸਿੱਖੀ ਵਾਲਾ ਜੀਵਨ ਤਾਂ ਹੀ ਬਤੀਤ ਕਰ ਸਕਦੇ ਨੇ ਜਦੋਂ ਗੁਰਮਤਿ ਦਾ ਤੜਕਾ, ਗੁਰਮਤਿ ਗ੍ਰਹਿਣ ਦੀ ਜਿਹੜੀ ਸੋਝੀ ਉਸ ਵਿੱਦਿਆ 'ਚ ਲੱਗੀ ਹੋਵੇਗੀ। ਸਾਡੇ ਕੋਲ ਸਮਾਂ ਨਹੀਂ, ਅਸੀਂ ਇਸ ਪ੍ਰੋਗਰਾਮ ਨੂੰ ਅੱਗੇ ਕਰੀਏ, ਪਰ ਇੱਕ ਮੈਂ ਬੇਨਤੀ ਕਰਾਂਗਾ ਸਰਦਾਰ ਗੁਰਦੀਪ ਸਿੰਘ ਜੀ, ਜਾਂਦੇ ਜਾਂਦੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ? ਨੌਜਵਾਨ ਜਿਹੜਾ ਸੇਵਾ ਕਰਨ ਵਾਸਤੇ ਤਾਂ ਗੁਰੂ ਘਰ ਜਾਂਦਾ, ਪਰੰਤੂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠ ਕੇ ਗੁਰੂ ਗ੍ਰੰਥ ਸਾਹਿਬ ਨਾਲ ਗੱਲਾਂ ਕਰਨ ਨੂੰ ਤਿਆਰ ਨਹੀਂ।
ਨਹੀਂ, ਮੈਂ ਇਹਦੇ 'ਚ ਇੱਕੋ ਚੀਜ਼ ਕਹਿਣਾ ਚਾਹਾਂਗਾ ਕਿ ਐਂਡ ਉੱਥੇ ਹੀ ਕਰਾਂਗਾ ਜਿੱਥੋਂ ਮੈਂ ਸ਼ੁਰੂ ਕੀਤੀ ਸੀਗੀ, ਅਕੈਡਮਿਕ ਐਜੂਕੇਸ਼ਨ ਔਰ ਅਧਿਆਤਮਿਕ ਐਜੂਕੇਸ਼ਨ, ਗੁਰਮਤਿ ਐਜੂਕੇਸ਼ਨ। ਮੈਂ ਇਸ ਜਿਹੜੀ ਵੀ ਮੇਰੀ ਸੋਝੀ ਹੈ ਉਸ ਹਿਸਾਬ ਨਾਲ ਮੈਂ ਇਹ ਕਹਾਂਗਾ ਕਿ ਜਦੋਂ ਅਸੀਂ ਅਕੈਡਮਿਕ ਐਜੂਕੇਸ਼ਨ ਦੀ ਗੱਲ ਕਰਦੇ ਹਾਂ ਤਾਂ ਉੱਥੇ ਸਾਨੂੰ ਮਾਰਕਸ ਦਿੱਤੇ ਜਾਂਦੇ ਨੇ ਕਿ ਤੁਸੀਂ ਇੰਨੇ ਪਰਸੈਂਟ ਮਾਰਕਸ ਲਿਆਓ ਫਿਜ਼ਿਕਸ, ਕੈਮਿਸਟਰੀ, ਮੈਥ, ਤੇ ਤੁਸੀਂ ਪਾਸ ਹੋ ਜਾਓਗੇ। ਉਹਦੇ ਲਈ ਤੁਸੀਂ ਟਫ ਮਿਹਨਤ ਕਰਦੇ ਹੋ, ਦਿਨ ਰਾਤ ਸਟੱਡੀ ਵੀ ਕਰਦੇ ਹੋ।
ਬਿਲਕੁਲ।
ਲੇਕਿਨ ਅਸੀਂ ਇਹ ਚੀਜ਼ ਨਹੀਂ ਸਮਝ ਪਾਉਂਦੇ ਕਿ ਜਿੱਥੇ ਗੁਰਮਤਿ ਗਿਆਨ ਵਾਲੀ ਗੱਲ ਹੈ, ਜਿੱਥੇ ਗੁਰਮਤਿ ਸਿੱਖਿਆ ਹੈਗੀ, ਉੱਥੇ ਤੇ ਵਾਹਿਗੁਰੂ ਜਾਂ Gurbani ਇਹ ਕਹਿੰਦੀ ਹੈ ਕਿ ਤੁਸੀਂ ਇੱਕ ਕਦਮ ਚੱਕੋ, ਤੁਸੀਂ ਇੱਕ ਕਦਮ ਚੱਕੋ, ਤੁਹਾਨੂੰ ਆਪਣੇ ਆਪ ਬਾਂਹ ਫੜ ਕੇ ਲੈ ਜਾਣਗੇ ਅੱਗੇ, ਤੁਹਾਨੂੰ ਪਾਸ ਵੀ ਕਰਾਉਣਗੇ, ਤੁਸੀਂ ਬਸ ਐਂਟਰੀ ਮਾਰੋ, ਤੁਸੀਂ ਸਿਰਫ ਕੋਈ ਸਿਲੇਬਸ ਨਹੀਂ, ਕੋਈ ਰੂਲਸ ਨੂੰ, ਤੁਸੀਂ ਆਪਣੇ ਹਉਮੈ ਨੂੰ, ਹੰਕਾਰ ਨੂੰ, ਸਾਰੇ ਚੀਜ਼ਾਂ ਛੱਡ ਕੇ ਗੁਰੂ ਗ੍ਰੰਥ ਸਾਹਿਬ ਨੂੰ ਜਾ ਕੇ ਮੰਨੋ, ਉਹਨੂੰ ਦੇਖੋ, ਉਸ ਦੇ ਨਾਲ ਗੱਲਾਂ ਕਰੋ, ਸ਼ਬਦ ਨਾਲ ਜੁੜੋ।
ਬਸ ਸਾਡਾ ਕੋਈ ਸਿਲੇਬਸ ਨਹੀਂ ਉੱਥੇ, ਕੋਈ ਰੂਲਸ ਨਹੀਂ ਬੈਠ ਰਹੇ।
ਉਹ ਮੈਨੂੰ ਫਿਰ ਯਾਦ ਆ ਗਈ ਆਪਣੇ ਜਪਜੀ ਸਾਹਿਬ ਜੀ ਦੀ ਅਠੱਤੀਵੀਂ ਪੌੜੀ ਹੈ, ਜਿੱਥੇ ਕਿ ਜਤ ਪਹਾਰਾ ਦੀ ਰਸੁਨਿਆਰ ਐਰਣ ਮਤਵੀ ਹਥਿਆਰ, ਐਂਡ 'ਚ ਜਿਹੜਾ ਸੰਪੂਰਨ ਉਸਦਾ, ਸ਼ਾਇਦ ਮੈਂ ਗਲਤੀ ਨਾ ਕਰ ਜਾਵਾਂ ਕਿਉਂਕਿ ਮੈਂ ਉਸ ਤੋਂ ਕਹਿ ਰਿਹਾ ਕਿ ਜਿਨ ਕੋ ਨਦਰ ਕਰਮ ਤਿਨਕਾਰ ਨਾਨਕ ਨਦਰੀ ਨਦਰ ਨਿਹਾਲ। ਠੀਕ ਹੈ, ਜਿਨ੍ਹਾਂ ਦੇ ਉੱਪਰ ਵਾਹਿਗੁਰੂ ਦੀ ਬਖਸ਼ਿਸ਼ ਹੋ ਗਈ, ਜਿਨ੍ਹਾਂ ਦੇ ਉੱਪਰ ਨਦਰ ਹੋ ਗਈ, ਇਹ ਕੋਈ ਨਹੀਂ ਕਹਿ ਸਕਦਾ ਕਿ ਮੈਂ ਕੀਤਾ ਜਾਂ ਮੈਂ ਕਰ ਲਿਆ, ਇਹ ਤੇ ਮਹਾਰਾਜ ਦੀ ਬਖਸ਼ਿਸ਼ ਹੋ ਗਈ।
ਨਿਹਾਲ, ਬਹੁਤ ਖੂਬ। ਅਸੀਂ ਬਖਸ਼ਿਸ਼ ਅਸੀਂ ਬਖਸ਼ਿਸ਼ ਲੈਣ ਵਾਸਤੇ ਜੋਦੜੀ ਬੇਨਤੀ ਕਰੀਏ, ਬਿਲਕੁਲ
ਫਿਰ ਉਸਦਾ ਉੱਪਰ ਰਿਜ਼ਲਟ ਹੈ ਕਿ ਨਾਨਕ ਜੋਦਰੀ ਬੇਨਤੀ ਕਰੀਏ, ਆਪਣੇ ਭਾਂਡੇ ਨੂੰ ਬਣਾਈਏ, ਭਾਂਡਾ ਭਾਵ ਅੰਮ੍ਰਿਤ ਤੇ ਢਾਲ ਘੜੀਏ ਸਭ ਸੱਚੀ ਸੱਚੀ ਟਕਸਾਲ। ਫਿਰ ਜਿਨ ਕੋ ਨਦਰ ਕਰਮ ਤਿਨਕਾਰ ਨਾਨਕ ਨਦਰੀ ਨਦਰ ਨਿਹਾਲ, ਫਿਰ ਨਦਰੀ ਨਦਰ, ਫਿਰ ਅਸੀਂ ਬਿਆਨ ਹੀ ਨਹੀਂ ਕਰ ਸਕਦੇ ਕਿ ਉਸਦੀ ਕੀ।
ਨਦਰੀ ਨਦਰ ਨਿਹਾਲ। ਬਿਲਕੁਲ ਤੁਹਾਡੀ ਗੱਲ ਸਹੀ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਆਓ ਥੋੜਾ ਉਪਰਾਲਾ ਕਰੀਏ, ਆਪ ਹੰਭਲਾ ਮਾਰੀਏ, ਬੇਨਤੀਆਂ ਜੋਦੜੀਆਂ ਕਰੀਏ, ਆਪ ਉਪਰਾਲਾ ਕਰੀਏ। ਖਾਸ ਕਰਕੇ ਮਾਤਾ ਪਿਤਾ ਉਹਨਾਂ ਆਗੂਆਂ ਦੇ ਚਰਨਾਂ 'ਚ ਬੇਨਤੀ ਹੈ, ਜਿੱਥੇ ਆਪ ਜੁੜੇ ਹੋ ਆਪਣੇ ਬੱਚਿਆਂ ਨੂੰ ਵੀ ਜੋੜਨ ਦਾ ਉਪਰਾਲਾ ਕਰੀਏ। ਜੇ ਨਹੀਂ ਜੁੜੇ ਤੇ ਆਪਣੇ ਘਰ ਵਿੱਚ ਮਾਹੌਲ ਇਸ ਤਰ੍ਹਾਂ ਦਾ ਕ੍ਰੀਏਟ ਕਰੀਏ ਸਾਨੂੰ ਬੱਚਿਆਂ ਨੂੰ ਦੱਸਣਾ ਨਾ ਪਵੇ, ਸਾਡੇ ਬੱਚੇ ਦੇਖ ਕੇ ਆਪਣੇ ਆਪ Gurbani ਪੜ੍ਹਨ। ਜਿੱਥੇ ਅਧਿਆ ਅਕੈਡਮਿਕ ਵਿੱਦਿਆ ਗ੍ਰਹਿਣ ਕਰ ਰਹੇ ਨੇ, ਧਾਰਮਿਕ ਵਿੱਦਿਆ ਦੇ ਵੀ ਉਹ ਅੰਗੀਕਾਰ ਕਰਨ, ਧਾਰਮਿਕ ਵਿੱਦਿਆ ਨੂੰ ਵੀ ਓਨਾ ਹੀ ਪਿਆਰ, ਓਨਾ ਹੀ ਸਤਿਕਾਰ ਦੇਣ। ਸੋ ਆਪ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਬੜੇ ਥੋੜੇ ਸਮੇਂ 'ਚ ਬੜੀਆਂ ਡੂੰਘੀਆਂ ਤੁਸੀਂ ਰਮਜ਼ ਭਰਪੂਰ ਜਿਹੜੀਆਂ ਵਿਚਾਰਾਂ ਨੇ ਸੰਗਤਾਂ ਰੂਬਰੂ ਕੀਤੀਆਂ ਨੇ। ਗੁਰੂ ਸਾਹਿਬ ਕਿਰਪਾ ਕਰਨ, ਤੁਹਾਨੂੰ ਤੰਦਰੁਸਤੀ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਜਿੱਥੇ ਵੀ ਬੈਠੇ ਹੋ, ਜਿੱਥੇ ਵੀ ਸੇਵਾ ਨਿਭਾ ਰਹੇ ਹੋ, ਗੁਰਮਤਿ ਦੀ ਕਣੀ ਤੁਹਾਡੇ ਅੰਦਰ ਹੈ, ਉਹ ਗੁਰਮਤਿ ਦੀ ਜਾਗ ਸੰਸਾਰ ਵਿੱਚ ਵੀ ਲੱਗਦੀ ਰਹੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਕੀ ਫਤਿਹ।